ਇਹ ਤਾਂ ਅਨਪੜ੍ਹ ਲੋਕਾਂ ਨੂੰ ਪਤਾ ਵੀ ਭਾਈ ਜੇ ਟੋਬਾ ਪਹਿਲਾਂ ਹੀ ਭਰਿਆ ਹੋਇਆ ਹੋਊ, ਫਿਰ ਜੇ ਮੀਂਹ ਪਊ ਫਿਰ ਤਾਂ ਪਿੰਡ 'ਚ ਵੜੂਗਾ ਪਾਣੀ।
ਹੂੰ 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 ਬਿਲਕੁਲ।
ਤੇ ਜੇ ਆਪਾਂ ਟੋਬੇ ਨੂੰ ਨਾਲ ਨਾਲ ਪਿੰਡ ਦੇ ਖੇਤ ਹੁੰਦੇ ਨੇ, ਉੱਥੇ ਇੰਜਣ ਲਾ ਕੇ ਭਾਵੇਂ ਮੁਫਤ ਦੇ ਦਿਓ, ਟੋਬਾ ਖਾਲੀ ਕਰ ਲਓ।
ਹੂੰ ਹੂੰ ਬਿਲਕੁਲ ਜੀ।
ਇਹ ਤਾਂ ਆਮ ਲੋਕਾਂ ਨੂੰ ਵੀ ਪਤਾ, ਇਹਨਾਂ ਨੂੰ ਹੀ ਨਹੀਂ ਪਤਾ।
ਹੂੰ
ਇਹ ਵੱਡੇ ਪੜ੍ਹੇ ਲਿਖੇ ਨੇ, ਵੱਡੇ ਇੰਜੀਨੀਅਰ ਨੇ।
ਅਣਗਹਿਲੀ ਜਾਂ ਫਿਰ ਸਾਜ਼ਿਸ਼ ਦੇ ਤਹਿਤ ਲੱਗਦਾ ਵੀ ਪੰਜਾਬ ਨੂੰ ਡੁਬੋਇਆ ਗਿਆ ਇਸ ਵਾਰ?
ਸਵਾਲ ਤਾਂ ਇਹ ਹੈ ਵੀ B B M B ਦਾ ਚੇਅਰਮੈਨ ਆਪ ਹੀ ਕਹਿੰਦਾ ਵੀ ਬੇਈਮਾਨੀ ਹੈ।
ਹੂੰ ਹੂੰ
ਕਿਵੇਂ ਕਹਿੰਦਾ ਉਹ? ਉਹਦੀ ਗੱਲ 'ਚੋਂ ਪਤਾ ਲੱਗਦਾ।
ਹੂੰ
ਉਹ ਕਹਿੰਦਾ ਜੇ ਪਾਣੀ ਮੈਨੂੰ ਛੱਡਣ ਦੇ ਦਿੰਦੇ, punjab ਨੇ ਮੈਨੂੰ ਰੋਕਿਆ, ਜੇ ਛੱਡਣ ਦੇ ਦਿੰਦੇ ਤਾਂ ਚਾਰ ਫੁੱਟ ਨੀਵਾਂ ਹੋ ਜਾਣਾ ਸੀ ਪਾਣੀ।
ਹੂੰ ਹੂੰ
ਉਹ ਇਹ ਦੱਸੇ ਵੀ ਉਹਨੂੰ ਰੋਕਿਆ ਕਿੱਥੇ ਹੈ। ਉਹਦੇ ਕੋਲ ਤਾਂ ਹੁਕਮ ਸੀਗਾ ਹਾਈ ਕੋਰਟ ਦਾ, ਸੁਪਰੀਮ ਕੋਰਟ ਨੇ ਵੀ ਸਾਡਾ ਕੇਸ ਰੱਦ ਕਰਤਾ।
ਰੋਕਿਆ ਕਿਸ ਨੇ ਸੀ? ਹੂੰ ਕੀ ਸਰਕਾਰਾਂ, ਕੀ ਪ੍ਰਸ਼ਾਸਨ ਇੱਥੇ ਵਸ ਨਹੀਂ ਚੱਲ ਰਿਹਾ? ਕੋਈ ਪੱਕਾ ਪ੍ਰਬੰਧ ਨਹੀਂ ਹੋ ਸਕਦਾ ਵੀ punjab ਜਿਹੜਾ ਆ ਅਗਲੇ ਦੋ, ਹੁਣ ਕੀ ਭਰੋਸਾ ਵੀ ਸਤਾਈ ਦੇ ਵਿੱਚ, ਅਠਾਈ ਦੇ ਵਿੱਚ ਫੇਰ ਹੜ੍ਹ ਆ ਜਾਵੇ?
ਇਹ ਜਿਹੜੇ ਹੜ੍ਹ ਆਉਂਦੇ ਨੇ, ਇਹ ਰੋਕਣ ਦਾ ਜਦ ਮਨਸ਼ਾ ਨਾ ਹੋਵੇ ਤਾਂ ਫਿਰ ਇਹੀ ਕੁਛ ਹੋਣਾ।
ਹੂੰ
ਪਹਿਲਾਂ ਤੱਕ ਰੋਕਦੇ ਵੀ ਆਏ ਨੇ ਲੋਕ, ਸੋ ਹੁਣ ਜ਼ਿਆਦਾ ਹੀ ਸਿਸਟਮ ਖਰਾਬ ਹੋ ਗਿਆ।
ਹੂੰ ਅਠਾਸੀ ਦੇ ਵਿੱਚ ਕਹਿ ਲਓ ਹੜ੍ਹ ਆਏ ਸੀਗੇ, ਇੱਕ ਅਰਬ ਰੁਪਈਆ ਮਿਲਿਆ ਸੀਗਾ। ਹੁਣ ਲੱਗਦਾ ਇਸ ਸੋਲਾਂ ਸੌ ਦੇ ਨਾਲ punjab ਸਰਵਾਈਵ ਕਰ ਪਾਏਗਾ ਵੀ ਕਿਤੇ? ਹੁਣ ਜਦੋਂ ਸ਼ਿਵਰਾਜ ਚੌਹਾਨ ਆਏ ਸੀਗੇ, ਉਹ ਕਹਿ ਕੇ ਗਏ ਮਾਈਨਿੰਗ ਕੀਤੀ ਹੈ ਜੀ ਤਾਂ ਹੜ੍ਹ ਆ ਗਿਆ। ਪ੍ਰਧਾਨ ਮੰਤਰੀ ਸਾਹਿਬ ਆ ਗਏ, ਇੱਕ ਅਲੱਗ ਹੀ ਵਿਵਾਦ ਖੜਾ ਕਰ ਗਏ। ਲੱਗਦਾ ਵੀ ਇਸ ਮੌਕੇ ਤੇ ਵੀ ਰਾਜਨੀਤੀ ਕਰਨੀ ਚਾਹੀਦੀ ਸੀਗੀ?
ਮਰੇ ਦੇ ਭੋਗ ਤੇ ਜਾਂਦੇ ਨੇ, ਜਿਹੜਾ ਉਸੇ ਭੋਗ ਤੇ ਕਹਿਣ ਲੱਗ ਜੀ ਵੀ ਇਹ ਤਾਂ ਇਹੋ ਜਿਹਾ ਸੀ, ਇਹੋ ਜਿਹਾ ਸੀ, ਮਾੜਾ ਸੀ, ਉੱਥੇ ਤਾਂ ਇਹੀ ਕਹਿੰਦੇ ਚਲੋ ਭਾਈ ਇਹਦੀ ਇੰਨੀ ਸੀਗੀ ਜਾਂ ਹੋਰ ਕੁਛ।
ਹੂੰ ਹੂੰ ਹੂੰ
ਦੁੱਖ ਦੇ ਵਿੱਚ ਬੰਦੇ ਨੂੰ ਨਹੀਂ ਖਰਾਬ ਕਰੀਦਾ ਹੁੰਦਾ, ਸੁੱਖ ਦੇ ਵਿੱਚ ਕੁਛ ਵੀ ਕਹਿ ਲਓ।
ਹੂੰ ਹੂੰ
ਕੇਂਦਰ ਸਾਰੇ ਉੱਤੇ ਜੱਫਾ ਮਾਰੀ ਬੈਠਾ।
ਹੂੰ
ਕੇਂਦਰ ਇਹ ਫੈਸਲਾ ਕਿਉਂ ਕਰੇ ਵੀ ਇੰਨੇ ਪੈਸੇ ਦਿਓਗੇ?
ਹੂੰ
ਕੇਂਦਰ ਕਹੇ ਰਾਹਤ ਦਾ ਪੈਸਾ ਇੰਨਾ ਦਿੱਤਾ, ਤੁਸੀਂ ਇਹਨੂੰ ਕਿੱਥੇ ਕਿੱਥੇ ਵਰਤਣਾ ਉੱਥੇ ਵਰਤ ਲਓ।
ਹੂੰ ਹੂੰ ਹੂੰ
ਵੈਸੇ ਜੇ ਸਰਕਾਰ ਸਿਆਣੀ ਹੁੰਦੀ, ਇਹ ਲੋਕਾਂ ਨੂੰ ਇੱਕ ਹੋਕਾ ਦਿੰਦੀ ਵੀ ਅਸੀਂ ਸੋਲਾਂ ਸੌ ਕਰੋੜ ਰੁਪਈਆ ਕਰ ਰਹੇ ਹਾਂ ਵਾਪਸ, ਅਸੀਂ ਨਹੀਂ ਲੈਣਾ, ਸਾਡੀ ਬੇਇੱਜ਼ਤੀ ਕਰਕੇ ਦੇ ਕੇ ਗਏ ਨੇ, ਇਹ ਰੱਖ ਲਿਆ ਆਪਦਾ ਮੋਦੀ ਸਾਹਿਬ ਆਪਣੇ ਕੋਲੇ।
ਹੂੰ ਹੂੰ ਹੂੰ
ਤੇ ਲੋਕਾਂ ਨੂੰ ਕਾਲ ਦੇ ਦਿੰਦੀ ਵੀ ਲੋਕੋ ਸੋਲਾਂ ਸੌ ਕਰੋੜ ਰੁਪਈਆ ਪੂਰਾ ਕਰੋ, ਤੁਸੀਂ ਇਕੱਠੇ ਕਰਕੇ ਆਪਦੀ ਇੱਜ਼ਤ ਤਾਂ ਰਹਿੰਦੀ ਹੈ, ਜੇ ਨਾ ਕਰਨ ਤਾਂ ਮੈਨੂੰ ਕਹਿ ਦਿੰਦੇ।
ਹੂੰ ਹੂੰ ਬਿਲਕੁਲ।
ਸੋਲਾਂ ਸੌ ਕਰੋੜ ਰੁਪਈਆ ਸਾਡੇ ਵਾਸਤੇ ਕਿਆ ਔਖਾ ਕੰਮ ਹੈ।
ਹੂੰ
ਰੌਲਾ ਸਾਡਾ ਹਰਿਆਣੇ ਨਾਲ ਜਾਂ ਰਾਜਸਥਾਨ ਨਾਲ ਜਾਂ ਦਿੱਲੀ ਨਾਲ ਪਾਣੀ ਦਾ ਹੈ, ਫਿਰ ਉਹ ਸਟੇਟ ਜਾਵੇ ਨਾ।
ਹੂੰ ਹੂੰ ਬਿਲਕੁਲ।
B B M ਦਾ ਚੇਅਰਮੈਨ ਤਾਂ ਇੱਕ ਰਾਖਾ ਹੈ, ਰਾਖੇ ਦਾ ਉੱਥੇ ਜਾਣ ਦਾ ਕੋਈ ਮਤਲਬ ਨਹੀਂ, ਰਾਖਾ ਸਭ ਦਾ ਸਾਂਝਾ ਹੈ।
ਮਤਲਬ ਨਹੀਂ। ਹੂੰ
ਹਾਈ ਕੋਰਟ ਸੁਪਰੀਮ ਕੋਰਟ ਤੱਕ ਦਾ ਹੁਕਮ ਤੇਰੇ ਹੱਥ 'ਚ ਹੈ ਕਿ ਤੂੰ ਪਾਣੀ ਜਦ ਮਰਜ਼ੀ ਜਿਵੇਂ ਮਰਜ਼ੀ ਛੱਡ ਸਕਦਾ।
ਹੂੰ ਹੂੰ ਹੂੰ
ਤੇ ਫਿਰ ਭਾਈ ਤਿੰਨ ਮਹੀਨੇ ਤੂੰ ਕੀ ਕਰਦਾ ਰਿਹਾ ਭਾਈ? ਇੱਕੀ ਮਈ ਤੋਂ ਲੈ ਕੇ ਇੱਕੀ ਅਗਸਤ ਤੱਕ ਤਿੰਨ ਮਹੀਨੇ ਬੰਦ ਪੂਰੇ, ਇਹ ਤਿੰਨ ਮਹੀਨੇ ਤੂੰ ਕੀ ਕਰਦਾ ਰਿਹਾ?
ਹੂੰ
ਹਰਿਆਣਾ ਅੱਠ ਹਜ਼ਾਰ ਮੰਗਦਾ, ਚਾਰ ਹਜ਼ਾਰ ਅਸੀਂ ਪਹਿਲਾਂ ਹੀ ਦੇ ਰਹੇ ਸੀ ਆਪਦੇ ਹਿੱਸੇ 'ਚੋਂ, ਅਸੀਂ ਕਿਹਾ ਚਾਰ ਹਜ਼ਾਰ ਹੋਰ ਨਹੀਂ ਦੇਣਾ।
ਬਿਲਕੁਲ। ਹੂੰ ਹੂੰ
ਉਹਦੇ ਵਾਸਤੇ ਤੂੰ ਕੋਰਟ 'ਚ ਜਾ ਰਿਹਾ, ਉਹਦੇ ਵਾਸਤੇ ਤੂੰ ਭਾਰਤ ਸਰਕਾਰ ਕੋਲ ਜਾ ਰਿਹਾ।
ਹੂੰ
ਜੇ ਹੁਣ ਤੈਨੂੰ ਜਦ ਤੇਰੇ ਕੋਲ ਹੁਕਮ ਵੀ ਸੀਗੇ, ਉਦੋਂ ਹੁਕਮ ਕੋਈ ਨਹੀਂ ਸੀ ਤੇਰੇ ਕੋਲੇ, ਹੁਣ ਤੂੰ ਕਿਉਂ ਨਹੀਂ ਗਿਆ ਫਿਰ?
ਹੂੰ ਹੂੰ
ਜੇ ਤੈਨੂੰ punjab ਰੋਕਦਾ ਸੀ, ਤੂੰ ਗਿਆ ਕੋਰਟ 'ਚ, ਤੂੰ ਜਾ ਕੇ ਮਾਨਹਾਨੀ ਹੁਣ ਪਾ ਦਿੰਦਾ।
ਹੂੰ ਹੂੰ Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। punjab ਦੇ ਵਿੱਚ ਹੜ੍ਹਾਂ ਨੇ ਇਸ ਸਮੇਂ ਤਬਾਹੀ ਮਚਾਈ ਹੋਈ ਹੈ। ਤਕਰੀਬਨ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਉਸ ਦਾ ਅੰਦਾਜ਼ਾ ਲਗਾਉਣਾ ਜਿਹੜਾ ਆ ਬਿਲਕੁਲ ਨਾਮੁਮਕਿਨ ਨਜ਼ਰ ਆ ਰਿਹਾ। ਤੇ ਜੇਕਰ ਗੱਲ ਕੀਤੀ ਜਾਵੇ ਇੰਨੇ ਵੱਡੇ ਪੱਧਰ ਤੇ ਨੁਕਸਾਨ ਜਿਹੜਾ ਹਰ ਵਾਰ ਪੰਜਾਬ ਦਾ ਹੁੰਦਾ ਆਇਆ, ਅਠਾਸੀ ਦੇ ਵਿੱਚ ਹੜ੍ਹ ਆਏ, ਉਦੋਂ ਜਿਹੜਾ ਅੱਧਾ ਪੰਜਾਬ ਤਬਾਹ ਹੋਇਆ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਫਿਰ ਪੰਜਾਬ ਤਬਾਹ ਹੋਇਆ, ਤੇ ਹੁਣ ਇੱਕ ਵਾਰ ਫਿਰ ਦੋ ਹਜ਼ਾਰ ਪੱਚੀ ਦਾ ਇਹ ਭਿਆਨਕ ਮੰਜ਼ਰ ਜਿਹੜਾ ਸਾਲਾਂ ਤੱਕ ਯਾਦ ਰਹੇਗਾ, ਕਿਉਂਕਿ ਕਿੰਨੇ ਹੀ ਪਰਿਵਾਰ ਜਿਹੜੇ ਗਰੀਬ ਪਰਿਵਾਰ ਸੀਗੇ, ਵੀਹ ਵੀਹ ਪੱਚੀ ਪੱਚੀ ਸਾਲ ਜਿਹੜੇ ਸੀਗੇ ਪਿੱਛੇ ਚਲੇ ਗਏ, ਜਿਨ੍ਹਾਂ ਦੇ ਹੁਣ ਦੁਬਾਰਾ ਖੜਾ ਹੋਣਾ ਕਾਫੀ ਜ਼ਿਆਦਾ ਮੁਸ਼ਕਿਲ ਹੈ। ਪਰ ਉੱਥੇ ਹੀ ਜਿੱਥੇ ਇੱਕ ਵੱਡਾ ਸਵਾਲ ਇਹ ਵੀ ਖੜਾ ਹੋਇਆ ਕਿ ਪੰਜਾਬ ਨੂੰ ਹਰ ਵਾਰ ਇਹ ਹੜ੍ਹ ਦੀ ਮਾਰ ਜਿਹੜੀ ਹੈ ਕਿਉਂ ਝੱਲਣੀ ਪੈਂਦੀ ਹੈ? ਕਿ ਇਸ ਵਾਰ ਜੋ ਹੜ੍ਹ ਆਇਆ ਸੀ ਕਿਤੇ ਨਾ ਕਿਤੇ ਕੁਦਰਤ ਦੀ ਆਫਤ ਸੀ ਜਾਂ ਫਿਰ ਉਹ ਮੈਨ ਮੇਡ ਡਿਜ਼ਾਸਟਰ ਸੀਗਾ? ਤਾਂ ਇਸ ਨੂੰ ਲੈ ਕੇ ਵੀ ਕਈ ਸਾਰੀ ਚਰਚਾ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ, ਜੋ ਪੰਜਾਬ ਦੇ ਵਿੱਚ ਹੜ੍ਹ ਆਇਆ, ਉਸ ਸਾਰੀ ਚੀਜ਼ ਨੂੰ ਲੈ ਕੇ ਗੱਲਬਾਤ ਕਰਨ ਦੀ ਸਾਡੇ ਨਾਲ ਡਾਕਟਰ ਪਿਆਰੇ ਲਾਲ ਗਰਗ ਜੀ ਨੇ, ਆਪਾਂ ਗੱਲਬਾਤ ਕਰਾਂਗੇ। ਗਰਗ ਸਾਹਿਬ, ਸਭ ਤੋਂ ਪਹਿਲਾਂ ਤਾਂ Nirpakh Post ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਬਹੁਤ ਬਹੁਤ।
ਗਰਗ ਸਾਹਿਬ, ਕਿਵੇਂ ਵੇਖਦੇ ਹੋ ਤੁਹਾਡੀ ਪਹਿਲੀ ਨਜ਼ਰ ਦੇ ਵਿੱਚ ਇਹ ਸਾਰਾ ਕੁਝ ਕਿਵੇਂ ਸਿੱਧ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ, ਵੱਡੇ ਪੱਧਰ ਤੇ ਤਬਾਹੀ ਮਚੀ ਹੈ, ਲੱਗਦਾ ਕਿ ਇਹ ਕੁਦਰਤੀ ਆਫਤ ਹੈ ਜਾਂ ਫਿਰ ਮੈਨ ਮੇਡ ਡਿਜ਼ਾਸਟਰ ਹੈ?
ਇਹ ਦੋਨੇ ਗੱਲਾਂ ਨੇ।
ਹੂੰ
ਕੁਦਰਤੀ ਤਾਂ ਜਿਹੜਾ ਮੈਨ ਮੇਡ ਹੁੰਦਾ ਉਹ ਵੀ ਕੁਦਰਤੀ ਬਣ ਜਾਂਦਾ ਅਲਟੀਮੇਟਲੀ, ਉਹਨੂੰ ਕੁਦਰਤੀ ਕਹਿੰਦੇ ਹਾਂ ਅਸੀਂ।
ਹੂੰ ਹੂੰ
ਜੇ ਪਹਾੜਾਂ 'ਤੇ ਐਡਾ ਐਡਾ ਖਣਨ ਕਰਿਆ ਜਾ ਰਿਹਾ ਹੈ, ਉਹਦੇ ਨਾਲ ਸਾਰੀ ਗਾਰ ਆ ਰਹੀ ਹੈ, ਉਹਦੇ ਦਰਖਤ ਕੱਟ ਤੇ ਉੱਥੋਂ ਉੱਥੋਂ ਸਾਰਾ ਪਾਣੀ ਤੇਜ਼ੀ ਨਾਲ ਆ ਰਿਹਾ, ਉਹ ਸਾਡੇ ਡੈਮਾਂ 'ਚ ਹੀ ਆਉਣਾ।
ਹੂੰ ਬਿਲਕੁਲ, ਹੂੰ ਬਿਲਕੁਲ, ਹੂੰ ਮੈਨ ਮੇਡ ਹੀ ਹੋਇਆ।
ਸੋ ਉਹ ਮੈਨ ਮੇਡ ਹੀ ਹੋਇਆ ਵੈਸੇ ਉਹ ਤਾਂ, ਪਰ ਉਦੋਂ ਅੱਗੇ ਜਿਹੜਾ ਹੁਣ ਪਿਆ ਉਹ ਮੀਂਹ ਤਾਂ ਚਲੋ ਕੁਦਰਤ ਦਾ ਲੰਬੇ ਸਮੇਂ ਤੋਂ ਪੈ ਗਿਆ।
ਹੂੰ ਹਾਂ ਬਿਲਕੁਲ।
ਹੁਣ ਜਿਹੜਾ ਮੀਂਹ ਪਿਆ, ਜੇ ਉਹ ਡੈਮਾਂ ਨੂੰ ਠੀਕ ਪ੍ਰਬੰਧ ਕਰਿਆ ਜਾਂਦਾ ਤੇ ਫਿਰ ਨਹੀਂ ਆਉਣੇ ਸੀ ਹੜ੍ਹ।
ਹੂੰ ਹੂੰ
ਇਹ ਪਾਣੀ ਜਿਹੜਾ ਲੋਕਲ ਸੀ, ਨਹੀਂ ਤਿਆਰੀ ਨਹੀਂ ਕਰਦੀ, ਡੈਮਾਂ ਦਾ ਪ੍ਰਬੰਧ ਠੀਕ ਨਹੀਂ, ਤਿਆਰੀ ਉਦੋਂ ਅਗਲਾ ਸਟੈਪ ਹੈ।
ਕਹਿਣ ਦਾ ਮਤਲਬ ਤਿਆਰੀ ਨਹੀਂ ਸੀ। ਹੂੰ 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 ਹੂੰ
ਪਹਿਲਾਂ ਡੈਮਾਂ ਦੇ ਉੱਤੇ ਜੇ ਤੁਸੀਂ ਪਾਣੀ ਉੱਤੋਂ ਛੱਡ ਦੋਗੇ ਡੈਮ ਤੋਂ, ਫਿਰ ਹੜ੍ਹ ਤਾਂ ਆਏਗਾ ਹੀ ਆਏਗਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਪਤਾ ਸਾਡੇ ਲੋਕਾਂ ਨੂੰ ਇੰਨਾ ਕਿ ਪਚਾਸੀ ਚ ਹੜ੍ਹ ਆਏ ਬਹੁਤ ਵੱਡੇ, ਜੇ ਮੈਂ ਪਿਛਲੇ ਚਾਲੀ ਸਾਲ ਦੀ ਗੱਲ ਕਰਾਂ,
ਹੂੰ ਬਿਲਕੁਲ ਬਿਲਕੁਲ।
ਬਵੰਜਾ ਸੌ ਪਿੰਡ ਪ੍ਰਭਾਵਿਤ ਹੋਇਆ।
ਹੂੰ
ਅਠਾਸੀ ਚ ਆਏ ਸਤਾਸੀ ਸੌ ਬਾਰਾਂ ਪਿੰਡ ਪ੍ਰਭਾਵਿਤ ਹੋਏ।
ਬਿਲਕੁਲ।
ਸਤਾਸੀ ਸੌ ਬਾਰਾਂ ਮਤਲਬ ਅੱਸੀ ਪਰਸੈਂਟ ਪਿੰਡ, ਸੱਤਰ ਪਝੱਤਰ ਪਰਸੈਂਟ।
ਅੱਸੀ ਪਰਸੈਂਟ ਹੋ ਗਏ।
ਫਿਰ ਜਿਹੜੇ ਤਰਾਨਵੇਂ ਚ ਆਏ ਉਦੋਂ ਅਠਵੰਜਾ ਸੌ ਪਿੰਡ ਪ੍ਰਭਾਵਿਤ ਹੋਇਆ।
ਹੂੰ ਹੂੰ ਹੂੰ
ਪਚਾਨਵੇਂ ਚ ਆਏ ਉਦੋਂ ਅੱਧੇ ਪਿੰਡ ਪ੍ਰਭਾਵਿਤ ਹੋਏ, ਅਠਾਹਠ ਸੌ ਅਠਵੰਜਾ ਪਿੰਡ।
ਹੂੰ
ਸੋ ਇਹ ਐ ਨਹੀਂ ਹੈ ਵੀ ਹੜ੍ਹ ਕਦੇ ਆਏ ਨਹੀਂ, ਕਦੇ ਪ੍ਰਭਾਵਿਤ ਨਹੀਂ ਹੋਏ, ਇਹ ਹਰ ਦੋ ਚਾਰ ਪੰਜ ਸੱਤ ਸਾਲਾਂ ਬਾਅਦ ਆਉਂਦੇ ਨੇ।
ਕਦੇ ਆਏ। ਹੂੰ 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 ਬਿਲਕੁਲ।
ਸਵਾਲ ਇਹ ਵੀ ਉਦੋਂ ਸਰਕਾਰਾਂ ਨੇ ਪ੍ਰਬੰਧ ਕਰੇ ਉਹਨਾਂ ਦੇ, ਨੁਕਸਾਨ ਤਾਂ ਉਦੋਂ ਜ਼ਿਆਦਾ ਹੋਇਆ ਸੀ ਉਦੋਂ, ਪਰ ਉਹਨਾਂ ਨੇ ਫਿਰ ਪ੍ਰਬੰਧ ਵੀ ਕਰਿਆ।
ਹੂੰ ਬਿਲਕੁਲ। ਹੂੰ
ਉਦੋਂ ਕੇਂਦਰ ਸਰਕਾਰ ਵੀ ਕੁਛ ਥੋੜ੍ਹਾ ਜ਼ਿਆਦਾ ਦਿੰਦੀ ਸੀ।
ਹੂੰ ਹੂੰ ਹੂੰ
ਹੁਣ ਜਿਹੜਾ ਹੈਗਾ ਕੇਂਦਰ ਸਰਕਾਰ ਵੀ ਸਾਡੇ ਨਾਲ ਵਿਤਕਰਾ ਕਰਦੀ ਹੈ, ਇਹਨਾਂ ਨੇ ਪ੍ਰਬੰਧ ਵੀ ਨਹੀਂ ਕਰਿਆ।
ਬਿਲਕੁਲ।
ਅਗਾਊਂ ਪ੍ਰਬੰਧ ਤਾਂ ਕਰਨੇ ਹੁੰਦੇ ਨੇ, ਸੋ ਨਾ ਤਾਂ ਇਹਨਾਂ ਨੇ ਪ੍ਰਬੰਧ ਕਰਿਆ।
ਹੂੰ ਹੂੰ ਹੂੰ
ਇਹਨਾਂ ਨੂੰ ਪੁੱਛ ਲਓ ਸਰਕਾਰ ਨੂੰ punjab ਦੀ ਨੂੰ ਵੀ ਤੁਸੀਂ ਕੀ ਪ੍ਰਬੰਧ ਕਰਿਆ ਸੀ ਹੜ੍ਹਾਂ ਨੂੰ ਰੋਕਣ ਵਾਸਤੇ।
ਹੂੰ
ਮੌਸਮ ਵਿਭਾਗ ਨੇ ਬਾਰ-ਬਾਰ ਕਿਹਾ ਸੀ ਵੀ ਐਤਕੀ ਜ਼ਿਆਦਾ ਮੀਂਹ ਪੈਣਾ।
ਹੂੰ ਹੂੰ
ਇੱਦਾਂ ਹੀ B B M B ਦਾ ਚੇਅਰਮੈਨ ਅਦਾਲਤ 'ਚ ਤਾਂ ਜਾ ਰਿਹਾ ਕਿ ਜੀ ਮੈਨੂੰ ਮੇਰੀ ਮਨਮਰਜ਼ੀ ਨਾਲ ਨਹੀਂ ਸਰਕਾਰ ਕੰਮ ਕਰਨ ਦਿੰਦੀ।
ਹੂੰ
ਹਾਲਾਂਕਿ B B M ਦੇ ਚੇਅਰਮੈਨ ਦਾ ਅਦਾਲਤ ਜਾਣ ਦਾ ਕੋਈ ਹੱਕ ਨਹੀਂ ਸੀ।
ਬਿਲਕੁਲ ਕੋਈ ਹੱਕ ਨਹੀਂ ਹੈਗਾ।
ਜੇ ਕੋਈ ਰੌਲਾ ਸਾਡਾ ਹਰਿਆਣੇ ਨਾਲ ਜਾਂ ਰਾਜਸਥਾਨ ਨਾਲ ਜਾਂ ਦਿੱਲੀ ਨਾਲ ਪਾਣੀ ਦਾ, ਫਿਰ ਉਹ ਸਟੇਟ ਜਾਵੇ ਨਾ।
ਹੂੰ ਹੂੰ ਬਿਲਕੁਲ
B B M ਦਾ ਚੇਅਰਮੈਨ ਤਾਂ ਇੱਕ ਰਾਖਾ ਹੈ, ਰਾਖੇ ਦਾ ਉੱਥੇ ਜਾਣ ਦਾ ਕੋਈ ਮਤਲਬ ਨਹੀਂ।
ਮਤਲਬ ਨਹੀਂ।
ਰਾਖਾ ਸਭ ਦਾ ਸਾਂਝਾ ਹੈ, ਸਾਂਝੀ ਜਾਇਦਾਦ 'ਤੇ ਜੇ ਕੋਈ ਰਾਖਾ ਹੈ ਉਹ ਇੱਕ ਮਾਲਕ ਦੇ ਵਿਰੁੱਧ ਕਿਵੇਂ ਜਾ ਸਕਦਾ ਕੋਰਟ 'ਚ?
ਹੂੰ ਸਾਂਝਾ। ਹੂੰ ਹੂੰ
ਉਹ ਗਲਤ ਗਿਆ ਸੀ। ਪਰ ਉੱਥੋਂ ਚਲੋ ਕੋਰਟ ਨੇ ਵੀ ਸਾਡੇ ਉਲਟਾ ਆਰਡਰ ਕਰਤੇ।
ਹੂੰ ਹੂੰ
ਸਾਡੀ ਸਰਕਾਰ ਵੀ ਇਹੋ ਜਿਹੀ ਸੀ, ਨਲਾਇਕੀ ਕਰੀ ਇਹਨਾਂ ਨੇ ਵੀ, ਉੱਥੇ ਬਹੁਤਾ ਆਪਦਾ ਕੇਸ ਨਹੀਂ ਕਰਿਆ। ਪਰ ਜਦ ਉਹਨੂੰ ਸਾਰੀਆਂ ਪਾਵਰਾਂ ਮਿਲ ਗਈਆਂ ਛੇ ਮਈ ਦੇ ਆਰਡਰ, ਸੱਤ ਮਈ ਦੇ ਆਰਡਰ 'ਚ, ਉਦੋਂ ਮੁੜ ਕੇ ਉਹ ਕੀ ਕਰਦਾ ਸੀ?
ਹੂੰ ਬਿਲਕੁਲ।
ਇੱਕੀ ਅਗਸਤ ਨੂੰ ਪਹਿਲੀ ਵਾਰੀ ਪਾਣੀ ਛੱਡਿਆ ਪੌਂਗ ਡੈਮ 'ਚੋਂ।
ਹੂੰ ਹੂੰ ਹੂੰ
ਪਹਿਲਾਂ ਪੌਂਗ ਡੈਮ ਦਾ ਤਾਂ ਰੌਲਾ ਹੀ ਨਹੀਂ ਸੀ, ਉਹ ਕਹਿੰਦਾ ਮੈਨੂੰ punjab ਨੇ ਨਹੀਂ ਛੱਡਣ ਦਿੱਤਾ।
Punjab ਨੇ ਨਹੀਂ ਛੱਡਣ ਦਿੱਤਾ।
ਉਹਨੂੰ ਪੁੱਛ ਵੀ ਦੱਸ ਕਿੱਥੇ ਨੇ ਤੈਨੂੰ ਰੋਕਿਆ ਕਿਹਨੇ? ਤੇਰੇ ਕੋਲ ਤਾਂ ਹੁਕਮ ਸੀਗਾ, ਹਾਈ ਕੋਰਟ ਸੁਪਰੀਮ ਕੋਰਟ ਤੱਕ ਦਾ ਹੁਕਮ ਤੇਰੇ ਹੱਥ 'ਚ ਹੈ ਕਿ ਤੂੰ ਪਾਣੀ ਜਦ ਮਰਜ਼ੀ ਜਿਵੇਂ ਮਰਜ਼ੀ ਛੱਡ ਸਕਦਾ।
ਹੂੰ ਹੂੰ ਹੂੰ
ਤੇ ਫਿਰ ਭਾਈ ਤਿੰਨ ਮਹੀਨੇ ਤੂੰ ਕੀ ਕਰਦਾ ਰਿਹਾ? ਭਾਈ ਇੱਕੀ ਮਈ ਤੋਂ ਲੈ ਕੇ ਇੱਕੀ ਅਗਸਤ ਤੱਕ ਤਿੰਨ ਮਹੀਨੇ ਬੰਦ ਪੂਰੇ।
ਹੂੰ
ਇਹ ਤਿੰਨ ਮਹੀਨੇ ਤੂੰ ਕੀ ਕਰਦਾ ਰਿਹਾ? ਤੈਨੂੰ punjab ਨੇ ਕਦ ਰੋਕਿਆ?
ਬਿਲਕੁਲ
ਜੇ ਤੂੰ punjab ਆਪਦੇ ਹਿੱਸੇ ਦਾ ਪਾਣੀ, ਹਰਿਆਣਾ ਅੱਠ ਹਜ਼ਾਰ ਮੰਗਦਾ, ਚਾਰ ਹਜ਼ਾਰ ਅਸੀਂ ਪਹਿਲਾਂ ਹੀ ਦੇ ਰਹੇ ਸੀ ਆਪਦੇ ਹਿੱਸੇ 'ਚੋਂ, ਅਸੀਂ ਕਿਹਾ ਚਾਰ ਹਜ਼ਾਰ ਹੋਰ ਨਹੀਂ ਦੇਣਾ।
ਬਿਲਕੁਲ। ਹੂੰ ਹੂੰ
ਉਹਦੇ ਵਾਸਤੇ ਤੂੰ ਕੋਰਟ 'ਚ ਜਾ ਰਿਹਾ, ਉਹਦੇ ਵਾਸਤੇ ਤੂੰ ਭਾਰਤ ਸਰਕਾਰ ਕੋਲ ਜਾ ਰਿਹਾ।
ਹੂੰ
ਜੇ ਹੁਣ ਤੈਨੂੰ ਜਦ ਤੇਰੇ ਕੋਲ ਹੁਕਮ ਵੀ ਸੀਗੇ, ਉਦੋਂ ਹੁਕਮ ਕੋਈ ਨਹੀਂ ਸੀ ਤੇਰੇ ਕੋਲੇ, ਹੁਣ ਤੂੰ ਕਿਉਂ ਨਹੀਂ ਗਿਆ ਫਿਰ?
ਹੂੰ ਹੂੰ
ਜੇ ਤੈਨੂੰ punjab ਰੋਕਦਾ ਸੀ, ਤੂੰ ਗਿਆ ਕੋਰਟ 'ਚ?
ਹੂੰ ਹੂੰ ਹੂੰ
ਤੂੰ ਜਾ ਕੇ ਮਾਨਹਾਨੀ ਹੁਣ ਪਾ ਦਿੰਦਾ ਕਿ ਯਾ ਹੁਕਮ ਤੁਹਾਡਾ, ਇਹ ਮੰਨਣ ਨਹੀਂ ਦਿੰਦੇ।
ਹੂੰ ਮੰਨਣ ਨਹੀਂ ਦੇ ਰਹੇ।
ਸੋ ਇਹ ਸਾਰਾ ਜਿਹੜਾ ਮਨੋਜ ਤ੍ਰਿਪਾਠੀ ਦਾ ਕਸੂਰ ਹੈ, ਜਿਹੜੇ ਇੰਨੇ ਹੜ੍ਹ ਆਏ ਨੇ punjab 'ਚ। ਤੇ
ਸੋ ਗਰਗ ਸਾਹਿਬ, ਬਿਲਕੁਲ ਆਈਐਮਡੀ ਕਹਿ ਲਓ, ਉਹਨਾਂ ਨੇ ਅਪ੍ਰੈਲ ਜਾਂ ਫਿਰ ਜੂਨ ਦੇ ਮਹੀਨੇ ਦੇ ਵਿੱਚ ਇਹ ਕਿਹਾ ਕਿ ਇਸ ਇਸ ਵਾਰ ਜਿਹੜੀ ਹੈ ਚੰਗੀ ਬਾਰਿਸ਼ ਹੋਏਗੀ, ਇੱਕ ਸੌ ਛੇ ਪ੍ਰਤੀਸ਼ਤ ਮੀਂਹ ਪਏਗਾ, ਹਾਲਾਂਕਿ ਸੌ ਤੋਂ ਵੀ ਉੱਪਰ। ਫਿਰ ਵੀ ਕਹਿ ਲਓ B B M B ਨੇ ਪਾਣੀ ਨਹੀਂ ਛੱਡਿਆ। ਜੇਕਰ ਮੰਨ ਲਓ ਉਦੋਂ ਹੌਲੀ ਹੌਲੀ ਪਾਣੀ ਛੱਡਦੇ, ਇੰਨੀ ਤਬਾਹੀ ਨਾ ਮਚਦੀ ਕਹਿ ਲਓ।
ਨਹੀਂ ਤਾਂ ਸਭ ਨੂੰ ਪਤਾ, ਇਹ ਤਾਂ ਹਰੇਕ ਬੰਦੇ ਨੂੰ ਹੀ ਪਤਾ ਨਾ ਵੀ ਜੇ ਆਪਾਂ ਨੂੰ ਪਤਾ ਹੈ ਕਿ ਮੀਂਹ ਪੈਣਾ ਹੈ ਤੇ ਆਪਣੇ ਕੋਲ ਪਾਣੀ ਟੋਭੇ 'ਚ ਇਕੱਠਾ ਹੋਣਾ ਹੈ, ਤੇ ਆਪਾਂ ਟੋਭੇ 'ਚੋਂ ਪਹਿਲਾਂ ਖੇਤਾਂ ਨੂੰ ਦੇਣਾ ਸ਼ੁਰੂ ਕਰ ਦਿਓ ਇੰਜਣ ਲਾ ਕੇ।
ਹੂੰ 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 ਹੂੰ
ਇਹ ਤਾਂ ਇਹ ਤਾਂ ਅਨਪੜ੍ਹ ਲੋਕਾਂ ਨੂੰ ਪਤਾ ਵੀ ਭਾਈ ਜੇ ਟੋਭਾ ਪਹਿਲਾਂ ਹੀ ਭਰਿਆ ਹੋਇਆ ਹੋਊ, ਫਿਰ ਜੇ ਮੀਂਹ ਪਊ ਫਿਰ ਤਾਂ ਪਿੰਡ 'ਚ ਵੜੂਗਾ ਪਾਣੀ।
ਹੂੰ ਬਿਲਕੁਲ।
ਤੇ ਜੇ ਆਪਾਂ ਟੋਭੇ ਨੂੰ ਨਾਲ ਨਾਲ ਪਿੰਡ ਦੇ ਖੇਤ ਹੁੰਦੇ ਨੇ, ਉੱਥੇ ਇੰਜਣ ਲਾ ਕੇ ਭਾਵੇਂ ਮੁਫਤ ਦੇ ਦਿਓ, ਟੋਭਾ ਖਾਲੀ ਕਰ ਲਓ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਤਾਂ ਆਮ ਲੋਕਾਂ ਨੂੰ ਵੀ ਪਤਾ, ਇਹਨਾਂ ਨੂੰ ਹੀ ਨਹੀਂ ਪਤਾ।
ਹੂੰ
ਇਹ ਵੱਡੇ ਪੜ੍ਹੇ ਲਿਖੇ ਨੇ, ਵੱਡੇ ਇੰਜੀਨੀਅਰ ਨੇ, ਇਹਨਾਂ ਨੂੰ ਨਹੀਂ ਪਤਾ, ਜਾਂ ਵੀ ਇਹਨਾਂ ਦੀ ਬੇਈਮਾਨੀ ਹੋ ਸਕਦੀ ਹੈ।
ਹੂੰ ਹੂੰ
ਹੁਣ ਇਹ ਤਾਂ ਇਹੀ ਦੱਸਣਗੇ ਨਾ ਵੀ ਇਹਨਾਂ ਦੀ ਬੇਈਮਾਨੀ ਸੀ ਜਾਂ ਇਹਨਾਂ ਨੂੰ ਸਿਆਣਪ ਨਹੀਂ ਹੈ।
ਹੂੰ ਹੂੰ ਲੈ ਹੂੰ
ਜੇ ਸਿਆਣਪ ਨਹੀਂ ਹੈ ਤਾਂ ਇਹਨਾਂ ਨੂੰ ਉੱਥੇ ਰਹਿਣ ਦਾ ਕੋਈ ਹੱਕ ਨਹੀਂ, ਜੇ ਬੇਈਮਾਨੀ ਸੀ ਤਾਂ ਵੀ ਰਹਿਣ ਦਾ ਕੋਈ ਹੱਕ ਨਹੀਂ।
ਹੂੰ ਬਿਲਕੁਲ, ਤਾਂ ਵੀ ਰਹਿਣ ਦਾ ਕੋਈ ਹੱਕ ਨਹੀਂ।
ਬਸ ਗੱਲ ਤਾਂ ਇੰਨੀ ਹੈ।
ਮਤਲਬ ਮੰਨਦੇ ਹੋ ਕਿਤੇ ਨਾ ਕਿਤੇ ਅਣਗਹਿਲੀ ਜਾਂ ਫਿਰ ਸਾਜ਼ਿਸ਼ ਦੇ ਤਹਿਤ ਲੱਗਦਾ ਵੀ punjab ਨੂੰ ਡੁਬੋਇਆ ਗਿਆ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ?
ਨਹੀਂ ਨਹੀਂ, ਮੇਰੀ ਮੇਰੇ ਮੰਨਣ ਜਾਂ ਨਾ ਮੰਨਣ ਨਾਲ ਕੀ ਹੋਣਾ?
ਹੂੰ
ਸਵਾਲ ਤਾਂ ਇਹ ਹੈ ਵੀ B B M B ਦਾ ਚੇਅਰਮੈਨ ਆਪ ਹੀ ਕਹਿੰਦਾ ਵੀ ਬੇਈਮਾਨੀ ਹੈ। ਕਿਵੇਂ ਕਹਿੰਦਾ ਉਹ?
ਹੂੰ ਹੂੰ
ਉਹਦੀ ਗੱਲ 'ਚੋਂ ਪਤਾ ਲੱਗਦਾ ਹੈ।
ਹੂੰ
ਉਹ ਕਹਿੰਦਾ ਜੇ ਪਾਣੀ ਮੈਨੂੰ ਛੱਡਣ ਦੇ ਦਿੰਦੇ, punjab ਨੇ ਮੈਨੂੰ ਰੋਕਿਆ, ਜੇ ਛੱਡਣ ਦੇ ਦਿੰਦੇ ਤਾਂ ਚਾਰ ਫੁੱਟ ਨੀਵਾਂ ਹੋ ਜਾਣਾ ਸੀ ਪਾਣੀ।
ਹੂੰ ਹੂੰ ਹੂੰ
ਠੀਕ ਹੈ।
ਉਹ ਇਹ ਦੱਸੇ ਵੀ ਉਹਨੂੰ ਰੋਕਿਆ ਕਿੱਥੇ ਹੈ? ਉਹਦੇ ਕੋਲ ਤਾਂ ਹੁਕਮ ਸੀਗਾ ਹਾਈ ਕੋਰਟ ਦਾ, ਸੁਪਰੀਮ ਕੋਰਟ ਨੇ ਵੀ ਸਾਡਾ ਕੇਸ ਰੱਦ ਕਰਤਾ।
ਰੋਕਿਆ ਕਿਸ ਨੇ ਸੀ? ਹੂੰ ਹੂੰ
ਜਿੱਦੇ ਪਾਣੀ ਚਾਰ ਹਜ਼ਾਰ ਕਿਊਸਕ ਛੱਡਣਾ ਇੱਕ ਦਿਨ 'ਚ, ਸਤਾਈ ਦਿਨਾਂ 'ਚ ਇੱਕ ਲੱਖ ਅੱਠ ਹਜ਼ਾਰ ਕਿਊਸਕ ਛੱਡਣਾ ਸੀ, ਉਹਦੇ ਵਾਸਤੇ ਕੋਰਟ 'ਚ ਜਾ ਰਿਹਾ।
ਹੂੰ ਹੂੰ ਹੂੰ
ਦੇਖੋ, ਪਾਣੀ ਸਾਡਾ ਸੀ, ਹੁਣ ਤਾਂ ਪਾਣੀ ਹੈ ਹੀ ਸਾਂਝਾ ਸੀ ਜਿਹੜਾ ਛੱਡਣਾ ਸੀ, ਹੁਣ ਤਾਂ ਅਸੀਂ ਰੋਕ ਹੀ ਨਹੀਂ ਸਕਦੇ ਸੀ।
ਸਾਡਾ ਬਿਲਕੁਲ। ਹੂੰ ਹੂੰ ਹੂੰ
ਉਹਦੇ ਕੋਲ ਕੋਰਟ ਦਾ ਹੁਕਮ ਸੀ, ਹੁਣ ਕਿਉਂ ਨਹੀਂ ਉਹਨੇ ਮਾਨਹਾਨੀ ਪਾਈ ਸਾਡੇ ਤੇ ਜੇ ਸਾਡੀ ਸਰਕਾਰ ਨੇ ਰੋਕਿਆ?
ਹੂੰ ਹੂੰ
ਅਗਲੀ ਗੱਲ, ਉਦੋਂ ਤਾਂ ਉਹਨੂੰ ਰੋਕਣ ਵਾਸਤੇ ਸਾਡੀ ਸਰਕਾਰ ਨੂੰ ਪੁਲਿਸ ਲੈ ਕੇ ਜਾਣੀ ਪਈ, ਹਰਜੋਤ ਬੈਂਸ ਨੂੰ ਜਿੰਦਾ ਲਾਉਣਾ ਪਿਆ ਉੱਥੇ, ਤੇ ਹੁਣ ਤਾਂ ਕਿਸੇ ਨੇ ਜਿੰਦਾ ਨਹੀਂ ਲਾਇਆ, ਨਾ ਕੋਈ ਪੁਲਿਸ ਲੈ ਕੇ ਗਿਆ।
ਹੂੰ ਜਿੰਦਾ ਲਾਉਣਾ ਪਿਆ ਉੱਥੇ ਜਾ ਕੇ। ਹੂੰ ਹੂੰ ਕਿੱਥੋਂ?
ਇਹ ਦੱਸੇ ਕਿੱਥੇ ਪੁਲਿਸ ਲੈ ਕੇ ਗਏ ਨੇ?
ਹੂੰ,
ਸੋ ਅਗਲੀ ਗੱਲ, ਉਹ ਰੌਲਾ ਸੀ ਭਾਖੜਾ ਡੈਮ ਦਾ।
ਬਿਲਕੁਲ।
ਉੱਥੇ ਦੋ ਡੈਮ ਨੇ, ਇੱਕ ਭਾਖੜਾ ਇੱਕ ਨੰਗਲ।
ਇੱਕ ਨੰਗਲ।
ਇਕੱਲੇ ਭਾਖੜਾ ਡੈਮ ਦਾ ਰੌਲਾ ਸੀ, ਚੱਲ ਮੰਨ ਲਓ ਭਾਖੜਾ ਨੰਗਲ ਦੋਹਾਂ ਦਾ ਲੈ ਲਓ, ਪਰ ਪੌਂਗ ਡੈਮ ਦਾ ਤਾਂ ਰੌਲਾ ਨਹੀਂ, ਉਹ ਤਾਂ ਤਲਵਾੜੇ 'ਚ ਆ ਜਾ ਕੇ ਡੈਮ, ਉਹ ਤਾਂ ਨੰਗਲ ਹੈ ਹੀ ਨਹੀਂ।
ਦੋਹਾਂ ਦਾ ਲੈ ਲਓ। ਹੂੰ ਬਿਲਕੁਲ। ਹੂੰ
ਤੇ ਤਲਵਾੜੇ ਵਾਲੇ ਡੈਮ ਦੇ ਉੱਤੇ ਤੇਰਾਂ ਸੌ ਨੱਬੇ ਤੋਂ ਤੇਰਾਂ ਸੌ ਚੁਰਾਨਵੇਂ ਤੱਕ ਪਾਣੀ ਕਿਵੇਂ ਭਰ ਗਿਆ?
ਹੂੰ
ਉਹਦੇ 'ਚ ਉਹਨੂੰ ਕਿਹਨੇ ਰੋਕਿਆ ਸੀ? ਉੱਥੋਂ ਪਹਿਲਾਂ ਸ਼ੁਰੂ ਕਰਿਆ ਛੱਡਣਾ ਇੱਕੀ ਅਗਸਤ ਨੂੰ ਸੱਤਰ ਹਜ਼ਾਰ ਕਿਊਸਕ, ਬਾਅਦ 'ਚ ਹੌਲੀ ਹੌਲੀ ਉਹ ਪਚਾਨਵੇਂ ਹਜ਼ਾਰ ਕਿਊਸਕ 'ਤੇ ਚਲਾ ਗਿਆ।
ਹੂੰ ਹੂੰ ਹੂੰ
ਸੋ ਇਹ B B M B ਦਾ ਚੇਅਰਮੈਨ ਮਨੋਜ ਤ੍ਰਿਪਾਠੀ ਸਾਨੂੰ ਗੁੰਮਰਾਹ ਵੀ ਕਰਦਾ, ਸਾਡੇ ਨਮਕਾਂ 'ਤੇ ਜ਼ਖਮਾਂ 'ਤੇ ਨਮਕ ਵੀ ਛਿੜਕ ਰਿਹਾ ਅਤੇ ਆਪਦੀ ਇੱਕ ਚਮੜੀ ਬਚਾ ਰਿਹਾ।
ਹੂੰ ਹੂੰ ਹੂੰ
ਅਸਲ 'ਚ ਉਹਨੂੰ ਉੱਥੋਂ ਹਟਾਉਣਾ ਚਾਹੀਦਾ, ਉਹਦੇ 'ਤੇ ਫੌਜਦਾਰੀ ਕੇਸ ਦਰਜ ਹੋਣਾ ਚਾਹੀਦਾ, ਉਹਦੀ ਜਾਇਦਾਦ ਕੁਰਕ ਹੋਣੀ ਚਾਹੀਦੀ ਜਿਹਨੇ ਸਾਰਾ ਪੰਜਾਬ ਡੁਬੋਤਾ, ਅਤੇ ਇਹ ਜਿਹੜੇ ਡੈਮ ਨੇ ਇਹਦਾ ਕੰਟਰੋਲ ਸਾਨੂੰ ਦੇਣਾ ਚਾਹੀਦਾ।
ਹੂੰ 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 ਬਿਲਕੁਲ ਗਰਗ ਸਾਹਿਬ, ਜਿਵੇਂ ਤੁਸੀਂ ਵੇਰਵਾ ਦਿੱਤਾ, ਹਰ ਦੋ ਜਾਂ ਤਿੰਨ ਸਾਲ ਬਾਅਦ ਪੰਜਾਬ ਨੂੰ ਹੜ੍ਹ ਦੀ ਮਾਰ ਝੱਲਣੀ ਪੈਂਦੀ ਹੈ। ਕੀ ਸਰਕਾਰਾਂ, ਕੀ ਪ੍ਰਸ਼ਾਸਨ ਇੱਥੇ ਵਸ ਨਹੀਂ ਚੱਲ ਰਿਹਾ? ਕੋਈ ਪੱਕਾ ਪ੍ਰਬੰਧ ਨਹੀਂ ਹੋ ਸਕਦਾ ਵੀ ਪੰਜਾਬ ਜਿਹੜਾ ਆ ਅਗਲੇ ਦੋ, ਹੁਣ ਕੀ ਭਰੋਸਾ ਵੀ ਸਤਾਈ ਦੇ ਵਿੱਚ, ਅਠਾਈ ਦੇ ਵਿੱਚ ਫੇਰ ਹੜ੍ਹ ਆ ਜਾਵੇ?
ਇੱਕ ਗੱਲ ਹੈਗੀ ਹੈ ਵੀ ਹੜ੍ਹ ਆਉਣੇ ਬਿਜਲੀ ਪਾਣੀ ਛਿੱਕਾ ਟੁੱਟਣ ਦੇ ਬਰਾਬਰ ਹੈ।
ਹੂੰ
ਜਿਹੜੇ ਹੜ੍ਹ ਰੋਕੂ ਮਹਿਕਮਾ ਉਹਦੇ ਪੈਸੇ ਬਣਦੇ ਨੇ, ਜੇ ਹੜ੍ਹ ਆਉਣਗੇ ਤਾਂ ਹੀ ਬਣਨਗੇ, ਜੇ ਨਹੀਂ ਹੜ੍ਹ ਆਉਣਗੇ ਫਿਰ ਕਿਵੇਂ ਬਣਨਗੇ?
ਹੂੰ ਹੂੰ ਹੂੰ
ਇਹਨਾਂ ਬਾਰੇ ਮਸ਼ਹੂਰ ਹੈ ਵੀ ਕੀ ਕਰਦੇ ਨੇ। ਇੱਦਾਂ ਹੀ ਜਿਵੇਂ ਡਾਕਟਰ ਕਈ ਵਾਰ ਕਹਿੰਦੇ ਐਤਕੀ ਬਿਮਾਰੀ ਪਈ ਜੀ, ਐਤਕੀ ਸੀਜ਼ਨ ਲੱਗ ਗਿਆ, ਇਹਨਾਂ ਵਾਸਤੇ ਹੜ੍ਹਾਂ 'ਚ ਸੀਜ਼ਨ ਲੱਗਦਾ।
ਹੂੰ ਹੂੰ
ਸੋ ਇਹ ਜਿਹੜੇ ਹੜ੍ਹ ਆਉਂਦੇ ਨੇ, ਇਹ ਰੋਕਣ ਦਾ ਜਦ ਮਨਸ਼ਾ ਨਾ ਹੋਵੇ ਤਾਂ ਫਿਰ ਇਹੀ ਕੁਛ ਹੋਣਾ।
ਹੂੰ ਹੂੰ
ਪਹਿਲਾਂ ਤੱਕ ਰੋਕਦੇ ਵੀ ਆਏ ਨੇ ਲੋਕ, ਸੋ ਹੁਣ ਜ਼ਿਆਦਾ ਹੀ ਸਿਸਟਮ ਖਰਾਬ ਹੋ ਗਿਆ।
ਹੂੰ
ਪਰ ਵੱਡੀ ਗੱਲ ਇਹ ਹੁੰਦੀ ਹੈ, ਇਹਦੇ 'ਚ ਉਹਨਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਥੱਲੇ ਤਕਨੀਕੀ ਮਾਹਰ ਦੀ ਗੱਲ ਨਹੀਂ ਹੁੰਦੀ, ਵੱਡਾ ਕੰਮ ਹੁੰਦਾ ਸਿਆਸੀ ਫੈਸਲੇ।
ਹੂੰ ਸਿਆਸੀ ਫੈਸਲਾ।
ਜਿਹੜਾ ਭਾਖੜਾ ਡੈਮ ਬਣਿਆ, ਇਹ ਕਿਸੇ ਤਕਨੀਕੀ ਮਾਹਰ ਦਾ ਫੈਸਲਾ ਨਹੀਂ ਸੀ।
ਹੂੰ
ਪੌਂਗ ਡੈਮ ਵੀ ਤਕਨੀਕੀ ਮਾਹਰ ਦਾ ਫੈਸਲਾ ਨਹੀਂ ਸੀ।
ਹੂੰ
ਪੌਂਗ ਉਹਨਾਂ ਨੇ ਦੱਸਿਆ ਵੀ ਇੱਥੇ ਬਣ ਸਕਦਾ ਹੈ, ਬਣਾਉਣ ਦਾ ਫੈਸਲਾ ਤਾਂ ਕੇਂਦਰ ਆਹ ਪੀਜੀਆਈ ਖੁੱਲ੍ਹੀ ਹੈ, ਉੱਥੇ ਕੈਰੋਂ ਬਲਾਕ ਹੈ ਇੱਕ, ਕੈਰੋਂ ਦੀ ਫੋਟੋ ਲੱਗੀ ਹੋਈ ਹੈ, ਉਹ ਕੈਰੋਂ ਕਰਕੇ ਖੁੱਲ੍ਹੀ, ਉਹ ਕਿ ਡਾਕਟਰ ਬਣਾਈ ਤਾਂ ਡਾਕਟਰਾਂ ਨੇ ਉਹ, ਪਰ ਖੁੱਲ੍ਹੀ ਪੋਲੀਟੀਕਲ ਫੈਸਲੇ ਨਾਲ ਹੈ।
ਬਿਲਕੁਲ। ਫੈਸਲਾ। ਬਿਲਕੁਲ ਬਿਲਕੁਲ। ਹੂੰ ਹੂੰ ਬਣਾ ਦੇ ਡਾਕਟਰ। ਹੂੰ ਹੂੰ
ਸੋ ਇਹ ਪੋਲੀਟੀਕਲ ਫੈਸਲੇ ਹੁੰਦੇ ਨੇ।
ਹੂੰ
ਹੁਣ ਜਿਹੜੀ ਸਾਡੀ ਸਰਕਾਰ ਹੈ, ਅਸੀਂ ਵੱਡੇ ਖੁਸ਼ ਹੋ ਕੇ ਵੋਟਾਂ ਪਾਤੀਆਂ, ਇਹ ਵੀ ਬੜੀਆਂ ਪਾਰਟੀਆਂ ਮਾਰਦੀ ਹੈ, ਪਚਾਨਵੇਂ ਐਮ ਐਲ ਏ ਨੇ ਸਾਡੇ ਫਲਾਣੇ ਨੇ।
ਭਗਵੰਤ ਮਾਨ ਨੇ ਬਿਆਨ ਇਹ ਦਿੱਤਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਕਿੰਨੇ ਪਿੰਡਾਂ 'ਚ ਨੁਕਸਾਨ ਹੋਇਆ। ਰੋਜ਼ ਉਹਦਾ ਮਹਿਕਮਾ ਰੋਜ਼ ਬੁਲਟਨ ਜਾਰੀ ਕਰਦਾ ਵੀ ਇੰਨੇ ਪਿੰਡ ਹੋ ਗਏ, ਹੁਣ ਬੁਲਟਨ ਬਾਈ ਸੌ ਪਿੰਡ ਪ੍ਰਭਾਵਿਤ ਹੋ ਗਿਆ ਜੀ, ਇੱਕ ਲੱਖ ਚੁਰਾਨਵੇਂ ਹਜ਼ਾਰ ਹੈਕਟੇਅਰ ਜ਼ਮੀਨ ਪ੍ਰਭਾਵਿਤ ਹੋ ਗਈ।
ਹੂੰ ਹੂੰ
ਜੇ ਭਗਵੰਤ ਮਾਨ ਨੂੰ ਪਤਾ ਹੀ ਨਹੀਂ ਤੇ ਫਿਰ ਭਗਵੰਤ ਮਾਨ ਮੁੱਖ ਮੰਤਰੀ ਕਾਹਦਾ?
ਹੂੰ ਹੂੰ ਹੂੰ
ਰੋਜ਼ ਉਹ ਕਾਗਜ਼, ਜਾਂ ਤਾਂ ਉਹ ਕਾਗਜ਼ ਗਲਤ ਰੋਜ਼ ਜਾਰੀ ਕਰਦੇ ਨੇ, ਜਾਂ ਫਿਰ ਭਗਵੰਤ ਮਾਨ ਗਲਤ ਬਿਆਨੀ ਕਰਦਾ, ਜਾਂ ਉਹਨੂੰ ਦੱਸਦੇ ਨਹੀਂ ਉਹ, ਕੁਛ ਤਾਂ ਹੈ ਹੀ।
ਹੂੰ ਹੂੰ ਹੂੰ
ਦੂਜਾ ਦੂਜਾ ਜਦ ਅਸੀਂ ਦੇਖਦੇ ਹਾਂ ਸਾਡੇ ਮੁੱਖ ਮੰਤਰੀ ਆਉਂਦੇ ਨੇ, ਮੁੱਖ ਮੰਤਰੀ ਰਾਹਤ ਦੇ ਵਿੱਚ ਜੋ ਕੁਛ ਕਹਿ ਗਏ, ਜੋ ਇਹਨਾਂ ਦੇ ਮੰਤਰੀ ਨੂੰ ਕਹਿ ਗਏ, ਕੋਈ ਐਦਾਂ ਦੁੱਖ ਦੇ ਵਿੱਚ ਇੱਦਾਂ ਕਹੀਦਾ ਵੀ ਤੈਨੂੰ ਹਿੰਦੀ ਸਮਝ ਆਉਂਦੀ ਹੈ?
ਹੂੰ ਹੂੰ ਹੂੰ
ਇਹ ਇਹ ਪ੍ਰਧਾਨ ਮੰਤਰੀ ਦੀ ਭਾਸ਼ਾ ਨਹੀਂ ਹੈ, ਇਹ ਬਿਲਕੁਲ ਨਹੀਂ ਇਹੀ ਭਾਸ਼ਾ ਬਦਲੀ।
ਹੂੰ
ਮਾਨਯੋਗ ਪ੍ਰਧਾਨ ਮੰਤਰੀ ਨੇ ਉਹ, ਪਰ ਜਿਹੜਾ ਬੰਦੇ ਦਾ ਜਿੱਡਾ ਰੁਤਬਾ ਹੋਵੇ ਉੱਡੀ ਉਹਨੂੰ ਭਾਸ਼ਾ ਦਾ ਧਿਆਨ ਰੱਖਣਾ ਚਾਹੀਦਾ।
ਹੂੰ ਬਿਲਕੁਲ। ਹੂੰ
ਅਤੇ ਤੁਸੀਂ ਮੇਰੇ ਤੋਂ ਟਾਈਮ ਲੈ ਕੇ ਆਏ ਹੋ, ਮੈਂ ਤਾਂ ਤੁਹਾਡੇ ਤੋਂ ਕੁਛ ਨਹੀਂ ਲੈਣਾ, ਪਰ ਜਦੋਂ ਤੁਸੀਂ ਬੈੱਡ ਮਾਰਤੀ ਮੈਂ ਖੋਲ੍ਹਾਂ ਨਾ, ਤੁਸੀਂ ਧੁੱਪੇ ਖੜ੍ਹੇ ਰਹੋ, ਅਤੇ ਫਿਰ ਮੈਂ ਕਹਾਂ ਫਿਰ ਕੀ ਹੋ ਗਿਆ, ਫਿਰ ਤੁਹਾਨੂੰ ਬੁਰਾ ਨਹੀਂ ਲੱਗੂ?
ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਜਾਂ ਮੈਂ ਕਹਾਂ ਮੈਂ ਗੱਲ ਕਰ ਰਿਹਾ ਸੀ ਫੋਨ 'ਤੇ, ਤੁਹਾਨੂੰ ਸਮਝ ਨਹੀਂ ਆਉਂਦੀ?
ਹੂੰ
ਉਹ ਭਾਈ ਮੈਂ ਤੁਹਾਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਹੈ, ਤੁਸੀਂ ਆਪਦੇ ਟਾਈਮ 'ਤੇ ਆ ਗਏ।
ਹੂੰ ਬਿਲਕੁਲ।
ਜੇ ਮੈਂ ਬਿਜ਼ੀ ਹਾਂ ਮੈਂ ਤੁਹਾਨੂੰ ਆਰਾਮ ਨਾਲ ਕਹਿੰਦਾ ਵੀ ਕੋਈ ਨਹੀਂ ਦੋ ਮਿੰਟ ਬੈਠੋ, ਹੈਂ, ਮੈਂ ਤੁਹਾਨੂੰ ਨੰਬਰ ਦੇਵਾਂ ਉਲਟਾ।
ਹੂੰ ਬਿਲਕੁਲ। ਹੂੰ
ਉਹਦੇ 'ਚ ਤੁਸੀਂ ਮੇਰੇ ਸਾਹਮਣੇ ਭਾਵੇਂ ਨਾ ਵੀ ਬੋਲੋ, ਪਿੱਛੋਂ ਕਹੋਗੇ ਯਾਰ ਕਾਹਦਾ ਡਾਕਟਰ ਐਵੇਂ ਅਸੀਂ ਇੰਟਰਵਿਊ ਕਰਨ ਗਏ, ਕਿਉਂਕਿ ਮੇਰੀ ਜ਼ਬਾਨ ਦੱਸ ਗਈ ਵੀ ਮੈਂ ਕਿਹੋ ਜਿਹਾ।
ਹੂੰ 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 ਬਿਲਕੁਲ।
ਸੋ ਇਸ ਕਰਕੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਜੋ ਕੁਛ ਬੋਲਿਆ ਉਹ ਕੋਈ ਚੰਗਾ ਨਹੀਂ ਬੋਲਿਆ।
ਹੂੰ
ਦੂਜੀ ਗੱਲ, ਨਾ ਪ੍ਰਧਾਨ ਮੰਤਰੀ ਨੇ ਆਪ ਇਹ ਦੇਖਿਆ ਵੀ ਅਸੀਂ ਰਾਹਤ, ਹੁਣ ਤੁਸੀਂ ਸੁਣ ਲਓ ਰਾਹਤ ਦਾ ਕੀ ਹਿਸਾਬ ਹੈ।
ਰਾਹਤ ਦਾ।
ਹਾਂ, ਰਾਹਤ ਪੂਰੇ ਮੁਲਕ 'ਚ ਇੱਕੋ ਜਿਹੀ ਦਿੱਤੀ ਜਾ ਰਹੀ ਹੈ। ਜਿਹੜਾ ਰਾਹਤ ਕਿਸੇ ਉੜੀਸਾ 'ਚ, ਅਸਾਮ 'ਚ, ਆਂਧਰਾ 'ਚ ਜਿਹੜੇ ਘਰ ਨੇ ਉਹ ਸਾਡੇ ਵਰਗੇ ਘਰ ਨਹੀਂ, ਨਾ ਇਹੋ ਜਿਹੀਆਂ ਸੜਕਾਂ ਨੇ, ਨਾ ਇਹੋ ਜਿਹੇ ਖੇਤ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਪਰ ਰਾਹਤ ਕੀ ਹੈ? ਸਾਰਿਆਂ ਨੂੰ ਬਰਾਬਰ।
ਬਰਾਬਰ ਹੈ।
ਦੂਜਾ, ਨਾ ਇਹੋ ਜਿਹੇ ਸਕੂਲ ਨੇ। ਫਿਰ ਰਾਹਤ ਹੈ ਕਿੰਨੀ ਕੁ? ਤੇ ਜੇ ਜ਼ਮੀਨ ਜ਼ਮੀਨ ਸੇਂਜੂ ਹੋਵੇ, ਯਾਨੀ ਕਿ ਜਿਹਨੂੰ ਪਾਣੀ ਲੱਗਦਾ, ਤੇਰ੍ਹਾਂ ਹਜ਼ਾਰ ਅੱਠ ਸੌ ਰੁਪਈਆ ਇੱਕ ਹੈਕਟੇਅਰ ਦਾ ਦੇਣਾ।
ਹੂੰ ਪਾਣੀ ਲੱਗਦਾ ਗਾ ਇਹਨੂੰ। ਹੂੰ
ਮੈਂ ਫਸਲ ਕਿੰਨੀ, ਮੈਂ ਕੋਈ ਹਿਸਾਬ ਨਹੀਂ ਰੱਖਿਆ, ਤੇਰ੍ਹਾਂ ਹਜ਼ਾਰ ਅੱਠ ਸੌ ਯਾਨੀ ਕਿ ਸਾਢੇ ਪੰਜ ਹਜ਼ਾਰ ਰੁਪਈਆ ਕਿੱਲਾ।
ਹੂੰ ਹੂੰ
ਉਹ ਭਾਈ ਇੱਥੇ ਜ਼ਮੀਨ ਦਾ ਠੇਕਾ ਹੀ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਹੈ।
ਹੂੰ
ਜੇ ਕੱਲਾ ਅੱਧਾ ਛੇ ਮਹੀਨਿਆਂ ਦਾ ਠੇਕਾ ਲੈ ਲਓ, ਪੱਚੀ ਹਜ਼ਾਰ ਤੋਂ ਉਹ ਬਣਦਾ।
ਹੂੰ
ਤੁਸੀਂ ਸਾਢੇ ਪੰਜ ਹਜ਼ਾਰ ਨਾਲ ਕੀ ਕਰੋਗੇ?
ਹੂੰ
ਇਹ ਤਾਂ ਮਰਜ਼ੇ ਦੇ ਮੂੰਹ ਘਿਓ ਲਾਉਣ ਵਾਲੀ ਗੱਲ ਹੈ।
ਹੂੰ ਸੋ ਬਿਲਕੁਲ ਸੋਲਾਂ ਸੌ ਕਰੋੜ ਦੇ ਕੇ ਗਏ ਨੇ, ਆਪ ਆਪ ਮੁਹਾਰੇ ਕਹਿ ਕੇ ਗਏ, ਕਹਿੰਦੇ ਹਿਮਾਚਲ ਦੇ ਵਿੱਚ ਥੋੜਾ ਘੱਟ ਨੁਕਸਾਨ ਹੋਇਆ ਪਰ ਪੰਜਾਬ ਦਾ ਵੱਧ ਹੋਇਆ, ਫਿਰ ਵੀ ਸੋਲਾਂ ਸੌ ਹੀ ਦੇ ਕੇ ਗਏ। ਅਠਾਸੀ ਦੇ ਵਿੱਚ ਕਹਿ ਲਓ ਹੜ੍ਹ ਆਏ ਸੀਗੇ, ਇੱਕ ਅਰਬ ਰੁਪਈਆ ਮਿਲਿਆ ਸੀਗਾ। ਹੁਣ ਲੱਗਦਾ ਇਸ ਸੋਲਾਂ ਸੌ ਦੇ ਨਾਲ ਪੰਜਾਬ ਸਰਵਾਈਵ ਕਰ ਪਾਏਗਾ? ਵੀ ਕਿਤੇ ਹੁਣ ਜਦੋਂ ਸ਼ਿਵਰਾਜ ਚੌਹਾਨ ਆਏ ਸੀਗੇ, ਉਹ ਕਹਿ ਕੇ ਗਏ ਮਾਈਨਿੰਗ ਕੀਤੀ ਹੈ ਜੀ ਤਾਂ ਹੜ੍ਹ ਆ ਗਿਆ। ਪ੍ਰਧਾਨ ਮੰਤਰੀ ਸਾਹਿਬ ਆ ਗਏ, ਇੱਕ ਅਲੱਗ ਹੀ ਵਿਵਾਦ ਖੜਾ ਕਰ ਗਏ। ਲੱਗਦਾ ਵੀ ਇਸ ਮੌਕੇ ਤੇ ਵੀ ਰਾਜਨੀਤੀ ਕਰਨੀ ਚਾਹੀਦੀ ਸੀਗੀ।
ਨਾ ਨਾ, ਮਾੜੀ ਗੱਲ ਹੈ, ਕੋਈ ਬੰਦਾ ਮਰ ਜਾਂਦਾ ਹੈ, ਮਰੇ ਦੇ ਭੋਗ ਤੇ ਜਾਂਦੇ ਨੇ, ਜਿਹੜੇ ਉਸੇ ਭੋਗ ਤੇ ਕਹਿਣ ਲੱਗ ਜੀ ਵੀ ਇਹ ਤਾਂ ਇਹੋ ਜਿਹਾ ਸੀ, ਇਹੋ ਜਿਹਾ ਸੀ, ਮਾੜਾ ਸੀ, ਉੱਥੇ ਤੇ ਇਹੀ ਕਹਿੰਦੇ ਚਲੋ ਭਾਈ ਇਹਦੀ ਇੰਨੀ ਸੀਗੀ ਜਾਂ ਹੋਰ ਕੁਛ।
ਹੂੰ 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 ਹੂੰ
ਦੁੱਖ ਦੇ ਵਿੱਚ ਬੰਦੇ ਨੂੰ ਨਹੀਂ ਖਰਾਬ ਕਰੀਦਾ ਹੁੰਦਾ, ਸੁੱਖ ਦੇ ਵਿੱਚ ਕੁਛ ਵੀ ਕਹਿ ਦਿਓ।
ਹੂੰ ਹੂੰ ਹੂੰ
ਤੇ ਕਹਿੰਦੇ ਲੜਦਿਆਂ ਦੇ ਮਿਹਣੇ, ਗਾਉਂਦਿਆਂ ਦੀਆਂ ਸਿੱਠਣੀਆਂ।
ਬਿਲਕੁਲ।
ਤੇ ਤੁਸੀਂ ਗਾ ਗਾ ਕੇ ਸਿੱਠਣੀ ਦੇ ਦਿਓ ਇਹਨੂੰ ਤਾਂ ਹੈਂ, ਤੁਸੀਂ ਮਿਹਣਾ ਦਿੰਦੇ ਹੋ, ਮਿਹਣਾ ਦੇਣਾ ਗਲਤ ਹੈ ਇੱਕ ਤਾਂ।
ਹੂੰ ਮਿਹਣਾ ਦੇ ਰਹੇ ਹੋ। ਹੂੰ
ਦੂਜੀ ਗੱਲ, ਤੁਹਾਨੂੰ ਆਪ ਨੂੰ ਨਹੀਂ ਪਤਾ ਵੀ ਕਿੰਨੇ ਕੁ ਰਾਹਤ ਹੈ।
ਹੂੰ
ਤੁਸੀਂ ਮੰਨੋਗੇ ਸੜਕਾਂ ਟੁੱਟੀਆਂ ਦੀ ਰਾਹਤ ਕਿੰਨੀ ਹੈ?
ਹੂੰ
ਇੱਕ ਕਿਲੋਮੀਟਰ ਸੜਕ ਵਾਸਤੇ ਇੱਕ ਲੱਖ ਰੁਪਈਆ।
ਹੂੰ
ਇੱਕ ਕਿਲੋਮੀਟਰ ਸੜਕ 'ਤੇ ਮਿੱਟੀ ਨਹੀਂ ਪੈ ਸਕਦੀ, ਟੋਏ ਨਹੀਂ ਬੰਦ ਹੋਣੇ ਇੱਕ ਲੱਖ 'ਚ।
ਬਿਲਕੁਲ ਬਿਲਕੁਲ।
ਪੰਜ ਸੌ ਰੁਪਏ ਤਾਂ ਦਿਹਾੜੀ ਹੈ, ਸੋਚੋ ਤੁਸੀਂ, ਦੋ ਸੌ ਦਿਹਾੜੀਆਂ ਹੀ ਬਣੀਆਂ।
ਹੂੰ ਹੂੰ
ਇੱਕ ਕਿਲੋਮੀਟਰ 'ਚ ਕਿੰਨਾ ਚਿਰ ਮਿੱਟੀ ਪਾ ਦਾਂਗੇ?
ਹੂੰ
ਮਿੱਟੀ ਦਾ ਮੁੱਲ ਹੈ, ਹੋਰ ਹੈ, ਸਾਜੋ ਸਮਾਨ ਚਾਹੀਦਾ, ਹਿਸਾਬ ਲਾਓ।
ਹੂੰ ਹਿਸਾਬ ਲਾ ਕੇ।
ਸੋ ਇਸ ਕਰਕੇ ਇਹ ਤਾਂ ਕੱਚੀ ਮਿੱਟੀ ਨਹੀਂ ਪੈ ਸਕਦੀ ਕਹਿੰਦੇ ਸੀ ਸੜਕਾਂ ਵਾਸਤੇ। ਜਿਹੜੇ ਰਾਹਤ ਦਾ ਫਾਰਮੂਲਾ ਉਹ ਵੀ ਗਲਤ ਹੈ, ਕਿਉਂਕਿ ਸੂਬਿਆਂ ਦਾ ਵੱਖ-ਵੱਖ ਵੰਨ ਸੁਵੰਨਤਾ ਹੈ, ਹਰ ਇੱਕ ਦੀ ਆਪਦੀ ਖੇਤੀ ਵੱਖਰੀ ਹੈ, ਉਹਦਾ ਵਾਤਾਵਰਨ ਵੱਖਰਾ ਹੈ, ਉਹਦਾ ਅਰਥਚਾਰਾ ਵੱਖਰਾ ਹੈ, ਉਹਦਾ ਰਹਿਣ ਸਹਿਣ ਦਾ ਢੰਗ ਵੱਖਰਾ ਹੈ, ਉਹਦੇ ਖਰਚੇ ਵੱਖਰੇ ਨੇ, ਕਿਉਂਕਿ ਉਹ ਸਾਰਾ ਕੁਝ ਵੱਖਰਾ ਹੈ।
ਹੂੰ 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 ਬਿਲਕੁਲ।
ਇਸ ਕਰਕੇ ਹਰੇਕ ਸੂਬੇ ਦੇ ਵਾਸਤੇ ਤੈਅ ਹੋਣੀ ਚਾਹੀਦੀ ਹੈ ਰਕਮ ਅਲੱਗ-ਅਲੱਗ।
ਅਲੱਗ-ਅਲੱਗ
ਉਹ ਤਾਂ ਹੋਊਗੀ ਜੇ ਸੂਬਿਆਂ ਦੀ ਉਹ ਹੋਊਗੀ।
ਸੂਬਿਆਂ ਦੀ।
ਸੂਬੇ ਵੀ ਆਪਦੇ ਹੱਕ ਨਹੀਂ ਮੰਗਦੇ, ਕੇਂਦਰ ਸਾਰੇ ਉੱਤੇ ਜੱਫਾ ਮਾਰੀ ਬੈਠਾ।
ਹੂੰ
ਕੇਂਦਰ ਇਹ ਫੈਸਲਾ ਕਿਉਂ ਕਰੇ ਵੀ ਇੰਨੇ ਪੈਸੇ ਦਿਓਗੇ?
ਹੂੰ
ਕੇਂਦਰ ਕਹੇ ਰਾਹਤ ਦਾ ਪੈਸਾ ਇੰਨਾ ਦਿੱਤਾ, ਤੁਸੀਂ ਇਹਨੂੰ ਕਿੱਥੇ ਕਿੱਥੇ ਵਰਤਣਾ ਉੱਥੇ ਵਰਤ ਲਓ।
ਹੂੰ ਹੂੰ ਹੂੰ
ਸੋ ਇਹ ਗਲਤ ਕਰ ਰਹੇ ਨੇ। ਦੂਜੀ ਗੱਲ, ਜਿਹੜਾ ਤੁਸੀਂ ਕਹਿੰਦੇ ਹੋ ਸੋਲਾਂ ਸੌ ਕਰੋੜ, ਇਹ ਤਾਂ ਚਲੋ punjab ਪਤਾ ਨਹੀਂ ਇਹਨਾਂ ਨੇ, ਕਿਉਂਕਿ ਸਰਕਾਰ ਹੀ ਇਹੀ ਜਿਹੀ ਇੱਕ ਦੂਜੇ ਦੀ ਪੱਤ ਲਾਹ ਕੇ ਜੀਣ ਵਾਲੀ ਨੇ ਇਹ।
ਹੂੰ ਹੂੰ
ਵੈਸੇ ਜੇ ਸਰਕਾਰ ਸਿਆਣੀ ਹੁੰਦੀ, ਇਹ ਲੋਕਾਂ ਨੂੰ ਇੱਕ ਹੋਕਾ ਦਿੰਦੀ ਵੀ ਅਸੀਂ ਸੋਲਾਂ ਸੌ ਕਰੋੜ ਰੁਪਈਆ ਕਰ ਰਹੇ ਹਾਂ ਵਾਪਸ, ਅਸੀਂ ਨਹੀਂ ਲੈਣਾ, ਸਾਡੀ ਬੇਇੱਜ਼ਤੀ ਕਰਕੇ ਦੇ ਕੇ ਗਏ ਨੇ, ਇਹ ਰੱਖ ਲਿਆ ਆਪਦਾ ਮੋਦੀ ਸਾਹਿਬ ਆਪਣੇ ਕੋਲੇ।
ਹੂੰ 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 ਹੂੰ
ਤੇ ਲੋਕਾਂ ਨੂੰ ਕਾਲ ਦੇ ਦਿੰਦੀ ਵੀ ਲੋਕੋ ਸੋਲਾਂ ਸੌ ਕਰੋੜ ਰੁਪਈਆ ਪੂਰਾ ਕਰੋ, ਤੁਸੀਂ ਇਕੱਠੇ ਕਰਕੇ ਆਪਦੀ ਇੱਜ਼ਤ ਤਾਂ ਰਹਿੰਦੀ ਹੈ।
ਹੂੰ ਹੂੰ
ਜੇ ਨਾ ਕਰਨ ਤਾਂ ਮੈਨੂੰ ਕਹਿ ਦਿੰਦੇ।
ਬਿਲਕੁਲ।
ਸੋਲਾਂ ਸੌ ਕਰੋੜ ਰੁਪਈਆ ਸਾਡੇ ਵਾਸਤੇ ਕਿਆ ਔਖਾ ਕੰਮ ਹੈ?
ਹੂੰ
ਜਿੱਦੇ ਸੰਤਾ ਸਿੰਘ ਤੋਂ ਅਕਾਲ ਤਖਤ ਬਣਵਾਤਾ ਸੀ, ਸਿੱਖ ਸੰਗਤਾਂ ਨੇ ਆਖਿਆ ਅਸੀਂ ਨਹੀਂ ਰੱਖਣਾ ਇਹ।
ਹੂੰ ਹੂੰ
ਬਥੇਰੇ ਵਿੱਚ ਟੋਡੀ ਸੀਗੇ ਜਿਹੜੇ ਕਹਿੰਦੇ ਨਹੀਂ ਜੀ ਇੰਨਾ ਪੈਸਾ ਲੱਗਿਆ, ਉਹ ਕਹਿੰਦੇ ਮਤਲਬ ਹੀ ਕੋਈ ਨਹੀਂ, ਸਾਡੀ ਇੱਜ਼ਤ ਦਾ ਸਵਾਲ ਹੈ।
ਹੂੰ ਹੂੰ
ਦੋ ਦਿਨਾਂ 'ਚ ਤਿੰਨ ਦਿਨਾਂ 'ਚ ਢਾਹ ਕੇ ਮਲੀਆ ਮੇਟ ਕਰਕੇ ਆਪਦਾ ਬਣਾਇਆ।
ਉਹ ਤਾਂ ਅਸੀਂ ਵਿਦੇਸ਼ਾਂ 'ਚ ਲੰਗਰ ਲਾ ਸਕਦੇ, ਆਪਣਾ punjab ਨਹੀਂ ਬਚਾ ਸਕਦੇ।
ਸੋ ਅਸੀਂ ਇਹ ਇਹ ਸਰਕਾਰ 'ਚ ਵੀ ਇੰਨੀ ਹਿੰਮਤ ਨਹੀਂ ਵੀ ਇਹ ਕਹਿ ਦੇਣ ਇੰਨੀ ਹਿੰਮਤ ਨਾਲ, ਨਹੀਂ ਤਾਂ ਸੋਲਾਂ ਸੌ ਕਰੋੜ ਰੁਪਏ ਸਾਡੇ ਵਾਸਤੇ ਕਿਆ ਔਖਾ ਕੰਮ ਹੈ?
ਹੂੰ ਹੂੰ
ਆ ਹੁਣ ਵੀ ਤਾਂ ਕਿੰਨੇ ਲੋਕ ਤਾਂ ਪੈਸੇ ਦੇਈ ਜਾ ਰਹੇ ਨੇ, ਹੈਂ, ਪੰਜ ਪੰਜ ਸੱਤ ਸੱਤ ਕਰੋੜ ਬਾਹਰਲਿਆਂ ਨੂੰ ਔਖਾ ਕੀ ਹੈ ਇਹ?
ਬਿਲਕੁਲ ਬਿਲਕੁਲ। ਹੂੰ ਔਖਾ ਕੀ ਆ।
ਤੁਸੀਂ ਹਿਸਾਬ ਲਾਓ ਵੀ ਜੇ ਇੱਕ ਕਰੋੜ ਡਾਲਰ ਇਕੱਠਾ ਕਰਿਆ ਜਾਵੇ,
ਹੂੰ
ਠੀਕ ਹੈ, ਇੱਕ ਕਰੋੜ ਡਾਲਰ ਆਪਾਂ ਅੱਸੀ ਰੁਪਏ ਦੇ ਹਿਸਾਬ ਨਾਲ ਹੀ ਲਾ ਲਓ, ਠੀਕ ਹੈ, ਤਾਂ ਅੱਸੀ ਕਰੋੜ ਹੋ ਗਿਆ ਸਿੱਧਾ ਹੀ।
ਅੱਸੀ ਰੁਪਏ ਦੇ ਹਿਸਾਬ ਨਾਲ ਲਾ ਲਓ। ਹੂੰ
ਇਹ ਕੀ ਔਖਾ ਕੰਮ ਹੈ? ਇਹ ਕੋਈ ਔਖਾ ਕੰਮ ਨਹੀਂ। ਕਿੰਨੇ ਵਿਦੇਸ਼ਾਂ 'ਚ ਸਾਡੇ ਬਥੇਰੇ ਬੈਠੇ ਨੇ, ਪੈਸੇ ਦੇਣਗੇ ਉਹ, ਉਹਨਾਂ ਨੂੰ ਪਿਆਰ ਹੈ punjab ਨਾਲ।
ਹੂੰ ਹੂੰ
ਔਰ punjab 'ਚ ਵੀ ਬਥੇਰੇ ਹੈਗੇ ਨੇ ਜਿਨ੍ਹਾਂ ਕੋਲ ਪੈਸਾ ਹੈਗਾ, ਉਹ ਦਿੰਦੀ ਨੇ।
ਹੂੰ
ਹੋਰ ਜੇ ਦੁੱਖ ਵੇਲੇ ਨਹੀਂ ਦੇਣਾ, ਹੋਰ ਕਾਹਦੇ ਬਾਰੇ ਦੇਣਾ?
ਸੋ ਇਸ ਕਰਕੇ ਇਹ ਜਿਹਾ ਕੋਈ ਗੱਲ ਨਹੀਂ, ਪਰ ਜੇ ਤੁਸੀਂ ਆਪਦੀ ਇੱਜ਼ਤ ਵੇਚ ਕੇ ਰਹਿਣਾ ਹੋਵੇ ਫਿਰ ਅਸੀਂ ਕੋਈ ਮੰਗਤੇ ਨਹੀਂ। ਪਹਿਲੀ ਗੱਲ ਸਾਡੇ ਕੇਂਦਰ ਸਰਕਾਰ ਨੂੰ ਵੀ ਪਤਾ ਹੋਣਾ ਚਾਹੀਦਾ, punjab sarkar ਨੂੰ ਵੀ ਪਤਾ ਹੋਣਾ ਚਾਹੀਦਾ, ਜਿਹੜਾ ਸਾਡਾ punjab ਦੇ ਲੋਕਾਂ ਦਾ ਨੁਕਸਾਨ ਹੋਇਆ, ਜਿਹੜੀ ਉਹ ਭਰਪਾਈ ਕਹਿੰਦੇ ਨੇ, ਉਹ ਕੰਪਨਸੇਸ਼ਨ ਜਿਹਨੂੰ ਅਸੀਂ ਕਹਿੰਦੇ ਮੁਆਵਜ਼ਾ ਹੈ, ਕਿਉਂਕਿ ਉਹਨਾਂ ਲੋਕਾਂ ਦੀ ਤਾਂ ਕੋਈ ਕਸੂਰ ਹੈ ਨਹੀਂ।
ਹੂੰ ਹੂੰ ਮੁਆਵਜ਼ਾ, ਬਿਲਕੁਲ।
ਇਹ ਹੁਣ ਕੇਂਦਰ ਸਰਕਾਰ ਪੱਲਾ ਝਾੜ ਰਹੀ ਹੈ ਇਹ ਕਹਿ ਕੇ ਵੀ ਤੁਸੀਂ ਮਾਈਨਿੰਗ ਕਰੀ ਹੈ, ਠੀਕ ਹੋ ਗਿਆ।
ਹੂੰ ਬਿਲਕੁਲ।
ਤੇ ਜਿਹੜਾ ਹੈਗੀ ਆ punjab sarkar, ਇਹ ਪੱਲਾ ਝਾੜ ਰਹੀ ਹੈ ਵੀ ਅਸੀਂ ਕੀ ਕਰੀਏ, ਪਾਣੀ ਇੰਨਾ ਆ ਗਿਆ, ਕੁਦਰਤੀ ਮੀਂਹ ਕਹਿ ਕੇ ਗੱਲ ਕਰ ਰਹੀ ਹੈ।
ਹੂੰ ਹੂੰ ਹੂੰ
ਆਪਦੀ ਜ਼ਿੰਮੇਵਾਰੀ ਤਾਂ ਕੋਈ ਨਹੀਂ ਮੰਨ ਰਹੇ।
ਹੂੰ
B B M B ਵਾਲਾ ਆਪਦਾ ਪੱਲਾ ਝਾੜ ਰਿਹਾ ਇਹ ਕਹਿ ਕੇ ਮੈਨੂੰ punjab ਨੇ ਨਹੀਂ ਲੰਘਣ ਦਿੱਤਾ।
ਉਹ ਆਪਣਾ punjab ਹੂੰ
ਇਹ ਤਿੰਨੇ ਜ਼ਿੰਮੇਵਾਰ ਨੇ, ਤਿੰਨੇ ਜ਼ਿੰਮੇਵਾਰ ਨੇ। ਜਿਹੜਾ punjab ਦਾ ਕਿਸਾਨ ਮਜ਼ਦੂਰ ਆਪਦਾ ਮੁਆਵਜ਼ਾ ਮੰਗਦਾ, ਉਹਦਾ ਤਾਂ ਹੱਕ ਹੈ, ਉਹ ਕੋਈ ਇਹਨਾਂ ਤੋਂ ਦਾਨ ਮੰਗ ਰਿਹਾ?
ਹੂੰ ਹੂੰ ਹੂੰ
ਇਹਨਾਂ ਨੇ ਖਰਾਬ ਕਰਿਆ। ਜੇ ਪ੍ਰਬੰਧਕ ਕੋਈ ਪ੍ਰਬੰਧ, ਜੇ ਕੋਈ ਗੱਡੀ ਚਲਾਉਣ ਵਾਲਾ ਗੱਡੀ ਖਰਾਬ ਕਰ ਦੇ, ਐਕਸੀਡੈਂਟ ਕਰ ਦੇ, ਉਹਨੂੰ ਪੈਸੇ ਨਹੀਂ ਦੇਣੇ ਪੈਂਦੇ?
ਹੂੰ ਬਿਲਕੁਲ।
ਸੋ ਇਹਨਾਂ ਇਹਨਾਂ ਨੇ ਗਲਤੀ ਕਰੀ ਹੈ, ਇਹਨਾਂ ਦਾ ਕਸੂਰ ਹੈ। ਉਦੋਂ ਅੱਗੇ ਕੀ ਹੈ?
ਹੂੰ ਹੂੰ
ਮੁਆਵਜ਼ਾ ਜਿਹੜਾ ਰੱਖਿਆ, ਕੇਂਦਰ ਸਰਕਾਰ ਇਹ ਦੱਸ ਦੇਵੇ। ਤੁਸੀਂ ਮਾੜੀ ਜਿਹੀ ਗੱਲ ਟੱਚ ਕਰੀ ਸੀ, ਬਹੁਤੇ ਲੋਕ ਇਹ ਕਰਦੇ ਨਹੀਂ, ਮੈਂ ਇੱਕ ਦੋ ਵੀਡੀਓ 'ਚ ਕਿਹਾ ਵੀ ਹੈ।
ਬਿਲਕੁਲ। ਹੂੰ
ਤੁਸੀਂ ਕਹਿੰਦੇ ਵੀ ਖੇਤਾਂ ਦਾ ਇੰਨਾ ਦਿਆਂਗੇ, ਮੁਰਗੀਆਂ ਦੇ ਇੰਨੇ ਦਿਆਂਗੇ, ਮੱਝਾਂ ਦੇ ਇੰਨੇ ਦਿਆਂਗੇ, ਘਰ ਦੇ ਇੰਨੇ ਦਿਆਂਗੇ।
ਹੂੰ ਹੂੰ ਹੂੰ
ਜਿਹੜਾ ਰੇਹੜੀ ਲਾਉਂਦਾ ਸੀ ਉਹਦੀ ਰੇਹੜੀ ਨਿਕਲ ਗਈ, ਜਿਹੜਾ ਜੁੱਤੀਆਂ ਬਣਾਉਂਦਾ ਸੀ ਉਹਦਾ ਚਮੜਾ ਵਿੱਚ ਹੀ ਰੁੜ ਗਿਆ, ਜਿਹਦਾ ਕੋਈ ਅੱਡਾ ਸੀ ਉਹ ਅੱਡਾ ਰੁੜ ਗਿਆ, ਉਹਨੂੰ ਕੀ ਦੇ ਰਹੇ ਹੋ?
ਹੂੰ ਬਿਲਕੁਲ।
ਜਿਹੜੇ ਬੇਜ਼ਮੀਨੇ ਨੇ ਉਹਨਾਂ ਦਾ ਜਿਹੜਾ ਕੁਛ ਰੁੜ ਗਿਆ ਉਹਨੂੰ ਦੱਸੋ ਕੀ ਹੈ?
ਹੂੰ ਹੂੰ ਹੂੰ
ਇਹਨੇ ਵਰਕਸ਼ਾਪ ਬਣਾਈ ਹੈ ਪਿੰਡ 'ਚ, ਉਹ ਰੁੜ ਗਈ ਪਾਣੀ 'ਚ, ਉਹਨੂੰ ਤੁਸੀਂ ਦੱਸੋ ਕੀ ਕੰਪਨਸੇਸ਼ਨ ਦੇ ਰਹੇ ਹੋ?
ਰੁੜ ਗਈ ਉਹ। ਹੂੰ
ਛੋਟੀ ਜਿਹੀ ਦੁਕਾਨ ਹੈ ਉਹ ਰੁੜ ਗਈ, ਉਹਨੂੰ ਕੀ ਦੇ ਰਹੇ ਹੋ? ਕਿਸੇ ਨੇ ਖੱਡੀ ਲਾਈ ਹੋਈ ਹੈ ਉਹ ਰੁੜ ਗਈ, ਕੋਈ ਆਵਾ ਲਾਉਂਦਾ ਭਾਂਡੇ ਪਕਾਉਂਦਾ ਮਿੱਟੀ ਦੇ, ਉਹ ਉਹਨੂੰ ਕੀ ਦੇਵੋਗੇ?
ਹੂੰ ਬਿਲਕੁਲ।
ਇਹਦਾ ਮਤਲਬ ਕੇਂਦਰ ਨੂੰ ਇਹ ਪਤਾ ਹੀ ਨਹੀਂ, ਉਹਦੇ ਵਿੱਤ ਕਮਿਸ਼ਨ ਨੂੰ, ਵੀ ਅਸੀਂ ਰਾਹਤ ਕਿਹੜੀ ਕਿਹੜੀ ਦੇਣੀ ਹੁੰਦੀ ਹੈ।
ਹੂੰ ਬਸ ਪੈਸਾ ਦੇ ਕੇ ਕਿਹਨੂੰ ਕਿਹਨੂੰ ਦੇਣਾ ਕੁਝ ਪਤਾ ਹੀ ਨਹੀਂ ਹੈਗਾ।
ਨਹੀਂ ਨਹੀਂ, ਕਿਹਨੂੰ ਕਿਹਨੂੰ ਦੇਣ ਚ ਵੀ ਆਹ ਵੰਡੇ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਮੱਝਾਂ ਦਾ ਦਿਆਂਗੇ ਜੀ ਤੀਹ ਹਜ਼ਾਰ ਰੁਪਇਆ ਪ੍ਰਤੀ ਮੱਝ, ਬੱਕਰੀ ਦਾ ਦਿਆਂਗੇ ਤਿੰਨ ਹਜ਼ਾਰ, ਤੀਹ ਹਜ਼ਾਰ 'ਚ ਮੱਝ ਮਿਲਦੀ ਹੈ ਕੋਈ?
ਹੂੰ ਹਾਂ ਹੂੰ ਤਿੰਨ ਹਜ਼ਾਰ।
ਇਹਨਾਂ ਨੂੰ ਪੁੱਛੇ। ਫੇਰ ਕਹਿੰਦੇ ਜੀ ਅਸੀਂ ਊਠ ਦਾ ਦਿਆਂਗੇ ਤੀਹ ਹਜ਼ਾਰ, ਊਠ ਤੀਹ ਹਜ਼ਾਰ 'ਚ ਊਠ ਕੋਈ ਖਰੀਦ, ਦੋ ਹੱਡੀਆਂ ਮਿਲਣਗੀਆਂ।
ਹੂੰ ਊਠ ਕੌਣ ਦਿੰਦਾ ਤੀਹ ਹਜ਼ਾਰ 'ਚ? ਹੂੰ
ਸੋ ਇਹਨਾਂ ਦਾ ਜਿਹੜਾ ਤਰੀਕਾ ਹੈ ਸੜਕਾਂ ਦਾ ਤੁਹਾਨੂੰ ਦੱਸਦਾ, ਪਰ ਉਹ 'ਚ ਕੀ ਹੈ ਵੀ ਮੁਰਗੀਆਂ ਦੇ ਪੈਸੇ ਦਿਆਂਗੇ ਅਸੀਂ, ਊਠਾਂ ਦੇ ਪੈਸੇ ਦਿਆਂਗੇ ਅਸੀਂ, ਖੱਚਰਾਂ ਦੇ ਪੈਸੇ ਦਿਆਂਗੇ ਅਸੀਂ, ਗਾਵਾਂ ਦੇ ਦਿਆਂਗੇ, ਬੱਕਰੀਆਂ ਦੇ ਦਿਆਂਗੇ, ਮੱਝਾਂ ਦੇ ਦਿਆਂਗੇ, ਫਸਲ ਦੇ ਦਿਆਂਗੇ ਅਸੀਂ, ਸਕੂਲਾਂ ਦੇ ਦਿਆਂਗੇ, ਹਸਪਤਾਲਾਂ ਦੇ ਦਿਆਂਗੇ।
ਹੂੰ
ਕਿੰਨਾ ਦਿਆਂਗੇ ਉਹ ਵੱਖਰੀ ਗੱਲ ਹੈ।
ਹੂੰ
ਅਸੀਂ ਆਂਗਣਵਾੜੀਆਂ ਦੇ ਦਿਆਂਗੇ, ਪੰਚਾਇਤ ਘਰਾਂ ਦੇ ਦਿਆਂਗੇ, ਸੜਕਾਂ ਵਾਸਤੇ ਦਿਆਂਗੇ। ਮੰਨ ਲਿਆ। ਆਹ ਦੂਜਿਆਂ ਦਾ ਕੀ ਹੈ? ਜਿਹਦੀ ਦੁਕਾਨ ਉੱਡ ਗਈ, ਜਿਹਦਾ ਕਾਰਖਾਨਾ ਉੱਡ ਗਿਆ ਛੋਟਾ ਜਿਹਾ, ਜਿਹਦਾ ਆਪਦਾ ਅੱਡਾ ਉੱਡ ਗਿਆ, ਘਰ ਉਹ ਉਹਦਾ ਢਹਿ ਗਿਆ, ਦੇ ਦੋਗੇ ਘਰ ਦੇ ਪੈਸੇ ਥੋੜ੍ਹੇ ਬਹੁਤੇ, ਪਰ ਜਿਹੜਾ ਬਾਕੀ ਉਹਦਾ ਰੁੜ ਗਿਆ ਉਹਦਾ ਕੀ ਹੈ?
ਹੂੰ ਹੂੰ ਹੂੰ
ਉਹਦਾ ਇੱਕ ਵੀ ਜਗ੍ਹਾ 'ਤੇ ਨਹੀਂ ਹੈ ਵੀ ਜੇ ਕਿਸੇ ਦੀ ਵਰਕਸ਼ਾਪ ਹੋਵੇ ਜਿਹਤੋਂ ਰੋਜੀ ਕਮਾਉਂਦਾ, ਜੇ ਉਹ ਡੁੱਬ ਜੇ ਪਾਣੀ 'ਚ ਤਾਂ ਅਸੀਂ ਇੰਨੇ ਪੈਸੇ ਦਿਆਂਗੇ, ਜੇ ਕੋਈ ਜੁੱਤੀਆਂ ਬਣਾਉਂਦਾ ਉਹਦਾ ਡੁੱਬ ਜੇ ਅਸੀਂ ਇੰਨੇ ਦਿਆਂਗੇ, ਜੇ ਕਿਸੇ ਨੇ ਆਪਦਾ ਥੋੜ੍ਹਾ ਨੀਰਾ ਕੱਖ ਕੰਡਾ ਇਕੱਠਾ ਕਰਕੇ ਕੋਈ ਪ੍ਰਬੰਧ ਕਰਿਆ ਹੋਇਆ ਹੈ ਦੋ ਪਸ਼ੂ ਪਾਲਣ ਦਾ, ਪਸ਼ੂਆਂ ਦੇ ਤਾਂ ਪੈਸੇ ਅਸੀਂ ਦੇ ਰਹੇ ਹਾਂ, ਪਰ ਜਿਹੜਾ ਉਹਦਾ ਸਮਾਨ ਰੁੜ ਗਿਆ ਉਹਦੇ ਪੈਸੇ ਦਿਆਂਗੇ, ਠੀਕ ਹੈ।
ਹੂੰ ਬਿਲਕੁਲ। ਹੂੰ ਹੂੰ ਪਸ਼ੂਆਂ ਦੇ। ਹੂੰ
ਉਹ ਤਾਂ ਦੇ ਨਹੀਂ ਰਹੇ।
ਤੁਸੀਂ ਸ- ਦੇਣਾ ਤਾਂ ਇਹ ਹੈ ਕਿ ਉਹਦੀ ਰੋਜੀ ਦਾ ਸਾਧਨ ਚਲਾ ਗਿਆ।
ਹੂੰ।
ਹਰ ਇੱਕ ਦੀ ਆਪਦੀ ਆਪਦੀ ਰੋਜੀ ਹੈ ਨਾ।
ਬਿਲਕੁਲ, ਰੋਜੀ ਸਭ ਕੁਝ ਹੈਗਾ।
ਹਾਂ, ਰੋਜੀ ਦੇ ਸਾਧਨ ਦੇ ਪੈਸੇ ਦੇਣ ਦੀ ਬਜਾਏ ਵੀ ਅਸੀਂ ਜੀ ਐਸੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਰੋਜੀ ਤੇ ਬਿਨਾਂ ਜਿਹੜਾ ਬੰਦਾ ਇੰਨੀਆਂ ਲੱਖਾਂ ਰੁਪਏ ਤਨਖਾਹ ਦਾ ਲੈਂਦਾ, ਉਹਨੂੰ ਕੀ ਪਤਾ ਵੀ ਗਰੀਬ ਆਦਮੀ ਕਿਵੇਂ ਰਹਿੰਦਾ।
ਹੂੰ ਹੂੰ
ਉਹਨੂੰ ਤਾਂ ਗਰੀਬ ਆਦਮੀ ਦਾ ਪੇਟ ਪਤਾ ਨਹੀਂ ਨਾ, ਉਹਦਾ ਤਾਂ ਜਵਾਕ ਉਦੋਂ ਕਈ ਗੁਣਾ ਵੱਧ ਖਰਚ ਦਿੰਦਾ, ਜਿੰਨਾ ਗਰੀਬ ਆਦਮੀ ਉਹਨੇ ਸਾਰੇ ਟੱਬਰ 'ਤੇ ਨਹੀਂ ਖਰਚਦਾ।
ਹੂੰ
ਸੋ ਇਸ ਕਰਕੇ ਸਾਡਾ ਕੰਪਨਸੇਸ਼ਨ ਦਾ ਤਰੀਕਾ ਵੀ ਗਲਤ ਹੈ, ਉਹਦਾ ਫਾਰਮੂਲਾ ਵੀ ਗਲਤ ਹੈ, ਅਤੇ ਜਿਹੜਾ ਕੇਂਦਰ ਨੇ ਜੱਫਾ ਮਾਰਿਆ ਉਹ ਵੀ ਗਲਤ ਹੈ।
ਹੂੰ
ਕੇਂਦਰ ਤੋਂ ਆਪਣੇ ਹੱਕ ਮੰਗਣ 'ਚ ਇੱਕ ਵੀ ਪਾਰਟੀ ਨਹੀਂ ਬੋਲੀ।
ਹੂੰ
ਬੀਜੇਪੀ ਨੇ ਤਾਂ ਬੋਲਣਾ ਹੀ ਕੀ ਹੈ, ਨਾ ਆਪ ਵਾਲੇ ਬੋਲੇ ਨੇ, ਨਾ ਅਕਾਲੀਆਂ ਦੇ ਦੋਨੇ ਧੜੇ ਬੋਲੇ ਨੇ, ਨਾ ਅਕਾਲੀਆਂ ਦੇ ਬਾਕੀ ਪਾਰਟੀਆਂ ਬੋਲੀਆਂ ਨੇ।
ਹੂੰ
ਉਹ ਵਾਰਸ ਪੰਜਾਬ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹ ਵੀ ਨਹੀਂ ਬੋਲੇ ਵੀ ਇਹ ਭਾਈ ਸਾਡਾ ਹੱਕ ਸੀਗੇ, ਕਿਉਂ ਨਹੀਂ ਦੇ ਰਹੇ?
ਅੰਮ੍ਰਿਤਸਰ। ਹੂੰ ਹੂੰ ਹੂੰ
ਉਹ ਖੰਡਾ ਖੜਕਾਉਂਦੇ ਰਹਿੰਦੇ ਸਾਰਾ ਦਿਨ।
ਹੂੰ ਕਾਂਗਰਸ ਬੋਲੀ।
ਅਤੇ ਨਾ ਇਹ ਕਾਂਗਰਸੀ ਬੋਲੇ ਨੇ। ਕੌਣ ਬੋਲੇ ਨੇ ਕਿ ਜੀ ਇਹ ਡੈਮਾਂ 'ਤੇ ਸਾਡਾ ਹੱਕ ਨਹੀਂ ਤੁਸੀਂ ਛੱਡਿਆ, ਆਹ ਮਾਈਨਿੰਗ ਦਾ ਸਾਨੂੰ ਮਿਹਣਾ ਦਿੰਦੇ ਹੋ, ਮਾਈਨਿੰਗ ਤੁਹਾਡੇ ਹੱਕ ਹੱਥ 'ਚ ਹੈ, ਜੰਗਲ ਸਾ ਤੁਹਾਡੇ ਹੱਥ 'ਚ ਨੇ, ਕਾ- ਕਾਨੂੰਨ ਅਮਨ ਕਾਨੂੰਨ ਤੁਹਾਡੇ ਹੱਥ 'ਚ ਹੈ, ਟੈਕਸ ਸਾਡਾ ਤੁਸੀਂ ਇਕੱਠਾ ਕਰੀ ਜਾਂਦੇ ਹੋ, ਆਹ ਜਿਹੜਾ ਕੰਪਨਸੇਸ਼ਨ ਦਾ ਤਰੀਕਾ ਦੱਸਿਆ ਇਹ ਵੀ ਤੁਸੀਂ ਆਪੇ ਤੈਅ ਕਰਿਆ ਹੈ।
ਹੂੰ ਹੂੰ ਨਾ ਹੀ ਕਿਸੇ ਨੇ B B M B ਤੇ ਸਵਾਲ ਖੜਾ ਕੀਤਾ।
ਇਹ ਨਾ ਸਾਡੇ ਪੰਜਾਬ ਦੇ ਨਾਲ ਇਹ ਮੇਲ ਨਹੀਂ ਖਾਂਦਾ।
ਹੂੰ
BBMB ਨੇ ਜੋ ਕੁਛ ਕਰਿਆ ਉਹ ਤੁਹਾਡਾ ਤੁਹਾਡੇ ਕੰਟਰੋਲ 'ਚ ਹੈ, ਉਹਨੇ ਖਰਾਬ ਕਰਿਆ, ਉਹਦੇ ਉਹਦਾ ਤਾਂ ਕੰਪਨਸੇਸ਼ਨ ਪੂਰੀ ਦਿਓ ਜਿਹੜਾ ਤੁਹਾਡੇ ਕਰਿੰਦੇ ਨੇ ਖਰਾਬ ਕਰਤਾ।
ਹੂੰ ਹੂੰ
BBMB ਤਾਂ ਕੇਂਦਰ ਦਾ ਕਰਿੰਦਾ ਹੈ, ਜੇ ਕਿਸੇ ਦਾ ਕਰਿੰਦਾ ਕਿਸੇ ਦੇ ਪਸ਼ੂ ਨੂੰ ਮਾਰ ਦੇ ਤੇ ਫਿਰ ਮਾਲਕ ਨੂੰ ਉਹਦੀ ਭਰਪਾਈ ਕਰਨੀ ਪਏਗੀ ਨਾ।
ਕੇਂਦਰ ਦਾ ਕਰਿੰਦਾ। ਹੂੰ ਹੂੰ
ਸੋ ਇਸ ਕਰਕੇ ਸਾਡੀਆਂ ਪਾਰਟੀਆਂ ਐ ਪੁੱਢ ਪੁੱਢ ਪੈਰ ਰੱਖਦੀਆਂ ਨੇ।
ਹੂੰ
ਸਾਡੀਆਂ ਪਾਰਟੀਆਂ ਆਪਦੀਆਂ ਚੋਣਾਂ ਦੀਆਂ ਵੋਟਾਂ ਖੜੀਆਂ ਕਰ ਰਹੀਆਂ ਨੇ। ਲੋਕ ਮਰਨ ਜੀਣ ਜੋ ਮਰਜ਼ੀ ਹੋਵੇ, ਇਹਨਾਂ ਦਾ ਉਹ ਹਾਲ ਹੈ, ਕਹਿੰਦੇ ਦਾਗੀਆਂ ਦਾ ਲਾਗ ਇੱਥੇ ਰੱਖ ਦੇ, ਤੇਰੀ ਭਾਵੇਂ ਜਾਂਦੀ ਰਹਿੰਦੀ ਹੋ ਜੇ।
ਸੋ ਬਿਲਕੁਲ ਇਹ ਡਾਕਟਰ ਪਿਆਰੇ ਲਾਲ ਗਰਗ ਜੀ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹ ਆਏ, ਉਸ ਨੂੰ ਲੈ ਕੇ ਕਿਸੇ ਵੀ ਸਿਆਸਤਦਾਨ ਨੂੰ ਕੋਈ ਪਰਵਾਹ ਨਹੀਂ ਹੈ, ਮੁਆਵਜ਼ਾ ਦੇਣ ਦਾ ਤਰੀਕਾ ਗਲਤ ਹੈ, ਇਹ ਤੈਅ ਹੀ ਨਹੀਂ ਕੀਤਾ ਗਿਆ ਕਿ ਕਿਸ ਵਰਗ ਨੂੰ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਦੇਣਾ ਚਾਹੀਦਾ ਹੈ। ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ, ਕਿਤੇ ਨਾ ਕਿਤੇ BBMB ਦੀ ਇਸ ਦੇ ਵਿੱਚ ਬਹੁਤ ਵੱਡੀ ਗਲਤੀ ਹੈ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਇਹ ਚੇਤਾਵਨੀ ਜਾਰੀ ਕੀਤੀ ਗਈ ਸੀ ਕਿ ਇਸ ਵਾਰ ਮੀਂਹ ਜਿਹੜਾ ਇੱਕ ਸੌ ਛੇ ਪ੍ਰਤੀਸ਼ਤ ਪਏਗਾ, ਯਾਨੀ ਕਿ ਸੌ ਪ੍ਰਤੀਸ਼ਤ ਤੋਂ ਵੀ ਵੱਧ ਪਏਗਾ। ਤਾਂ ਇਸ ਨੂੰ ਲੈ ਕੇ BBMB ਨੇ ਵੀ ਆਪਣੇ ਡੈਮ ਖਾਲੀ ਨਹੀਂ ਕੀਤੇ ਸੀ ਤੇ ਨਾ ਹੀ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਕੀਤੇ ਹੋਏ ਸੀ। ਕੈਮਰਾ ਅਸ਼ੋਕ ਦੇ ਨਾਲ ਮੈਂ ਵੇਖਦਾ Nirpakh Post.